ਜਿਹੜੇ ਕਬੱਡੀ ਨੂੰ ਪੂਜਦੇ ਵੀ ਰਹੇ, ਕਬੱਡੀ ਦੇ ਵਿੱਚ ਲੰਮੇ ਸਮੇਂ ਤੋਂ ਜਦੋਜਹਿਦ ਵੀ ਕਰਦੇ ਰਹੇ, ਨਾਮ ਵੀ ਬਣਾਇਆ, ਪਰ ਘਰ ਦੀਆਂ ਜਿਹੜੀਆਂ ਮਜਬੂਰੀਆਂ ਸੀ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਜੰਜੀਰ ਪਾ ਰੱਖੀ।
ਬਾਪੂ ਮੇਰਾ ਜੁੱਤੀਆਂ ਦਾ ਕੰਮ ਕਰਦਾ, ਜੁੱਤੀ ਗੰਢਦਾ ਗਾ ਅਤੇ ਵਧੀਆ ਵੀ ਖੇਡਣ ਨਹੀਂ ਕੋਈ ਰੋਕਦਾ ਨਹੀਂ ਸੀ ਮੈਨੂੰ।
ਹੂੰ। ਕਿੰਨੇ ਕੁ ਮੈਚ ਜਿਤਾਏ ਤੁਸੀਂ?
ਮੈਂ ਤਾਂ ਜੀ ਬਹੁਤ ਟੀਮਾਂ ਨੂੰ ਜਿਤਾਇਆ, ਬਹੁਤ ਜ਼ਿਆਦਾ। ਹਰ ਇੱਕ ਪਿੰਡ 'ਚ ਜਿਹੜੇ 'ਚ ਵੀ ਕਈ ਵਾਰੀ ਟੀਮ ਦਾ ਕੋਈ ਪਲੇਅਰ ਵੀ ਨਹੀਂ ਹੁੰਦਾ ਸੀ, ਇਕੱਲੀ ਰੇਡ ਸਿਰ 'ਤੇ ਜਿਤਾ ਦਿੰਦੇ ਸੀਗੇ ਵੀ ਇੱਕ ਪਹਿਲੀ ਰੇਡ ਆ ਗਈ ਤਾਂ ਟੀਮ ਸਿਰੇ ਲੈ ਜਾਂਦੀ ਸੀਗੀ।
ਹੂੰ ਹੂੰ
ਪਹਿਲਾਂ ਤਾਂ ਆਪਾਂ ਨਾਂ ਹੀ ਕਹਿ ਸਕਦੇ ਹਾਂ ਆਪਦਾ ਵੀ ਕਬੱਡੀ ਨੇ ਇੰਨਾ ਦਿੱਤਾ ਆਪਾਂ ਨੂੰ ਵਧੀਆ ਪੂਰਾ, ਅੱਜ ਨਾਂ ਵਧੀਆ ਆਪਣਾ।
ਹੂੰ
ਅਤੇ ਬਾਕੀ ਘਰ ਬਾਰ ਸਾਰਾ ਕੁਛ ਸੈੱਟ ਕਰਿਆ, ਕੱਚਾ ਘਰ ਹੁੰਦਾ ਸੀ ਮਕਾਨ ਜੀ ਆਪਣਾ, ਅਤੇ ਉਹ ਵੀ ਖੇਡ ਖੂਡ ਕੇ ਪੈਸੇ ਕਰਕੇ ਫੇਰ ਘਰ ਪਾਇਆ ਅਸੀਂ ਵਧੀਆ।
ਹੂੰ। ਮਿੱਟੀ ਦਾ ਕੱਚਾ ਮਿੱਟੀ ਦਾ ਮਕਾਨ ਸੀ।
ਹਾਂਜੀ ਹਾਂਜੀ। 60, 62, 65, 75।
ਹੂੰ ਹੂੰ
ਤਾਂ ਕਰਕੇ ਵੀ ਉਦੋਂ ਬਾਅਦ ਜਦੋਂ ਨੂੰ ਆਪਣੀ ਤਿਆਰੀ ਹੋਣੀ ਸੀ ਵੀ ਓਪਨ ਦੀ, 80 ਕਿੱਲੋ ਦੇ ਮੈਚ ਖੇਡਦੇ ਸੀ, ਅਤੇ ਉਦੋਂ ਬਾਅਦ ਸੱਟ ਲੱਗ ਗਈ ਮੇਰੇ 16 'ਚ ਜੀ।
ਹੂੰ ਹੂੰ
ਉਸ ਤੋਂ ਬਾਅਦ ਬਸ ਵੀ ਗੇਮ ਮੇਰੀ ਛੁੱਟ ਹੀ ਗਈ ਸੀ ਤਕਰੀਬਨ। ਉਹਨਾਂ 'ਚ ਪਲੇਅਰ ਖੇਡਦਾ ਸੀ ਇੱਕ ਬਾਹਰੋਂ ਪਲੇਅਰ ਖੇਡ ਸਕਦਾ ਸੀ ਅਤੇ ਕਾਲੂ ਬੰਦ ਰੋਡ ਵਾਲਾ ਬਹੁਤ ਤਕੜਾ ਜਾਫੀ ਸੀ ਉਹ ਵੀ ਆਪਦੇ ਸਮੇਂ ਦਾ, ਅਤੇ ਸਾਡੇ ਨਾਲ ਬਚੀ ਦਿਉਣ ਤੋਂ।
ਹੂੰ ਹੂੰ ਹੂੰ
ਅਤੇ ਉਦੋਂ ਉਹਨੇ ਨਾ ਗੋਡੇ ਨੂੰ ਮੇਰੇ ਨੂੰ ਕੈਂਚੀ ਮਾਰ ਕੇ ਆਪਦੇ ਵੱਲ ਖਿੱਚ ਲਿਆ ਅਤੇ ਇੱਕਦਮ ਪੜਾਕਾ ਪੈ ਗਿਆ। ਇਲਾਜ ਕਰਾਉਣ ਨੂੰ ਇੰਨੇ ਪੈਸੇ ਵੀ ਨਹੀਂ ਸੀਗੇ ਅਤੇ ਬਸ ਖੇਡੀ ਗਏ।
ਹੂੰ।
ਉਦੋਂ ਠੀਕ ਰਿਹਾ ਵੀ ਹਟ ਜਿਆ ਕਰੇ, ਬਸ ਦਵਾਈ ਲੈ ਕੇ ਰੈਸਟ ਕਰਕੇ ਖੇਡ ਲਿਆ ਕਰੀਏ। ਉਦੋਂ ਇੰਨਾ ਨਹੀਂ ਪਤਾ ਹੁੰਦਾ।
5-6 ਸਾਲ ਗੋਡੇ ਟੁੱਟੇ ਨਾਲ ਹੀ ਖੇਡਦੇ ਰਹੇ।
ਹਾਂਜੀ ਹਾਂਜੀ, ਖੇਡਦੇ ਰਹੇ ਉਵੇਂ ਵਧੀਆ। ਪ੍ਰੋਬਲਮ ਇਹਦੀ ਵੱਧਦੀ ਗਈ ਜੀ, ਫਿਰ ਆਏ ਵਾਰ ਮੈਚ ਹੱਲ ਜਾਣਾ, ਜਰਕ ਮਾਰਦਾ, ਲੈਗਾਮੈਂਟ ਦੀ ਪ੍ਰੋਬਲਮ ਸੀਗੀ।
ਅੱਛਾ।
ਅਤੇ ਫਿਰ ਉਸ ਤੋਂ ਬਾਅਦ ਫਿਰ ਸੋਚ ਲਿਆ ਵੀ ਚਲੋ ਪਿੱਛੇ ਹਟ ਜਾਈਏ ਹੁਣ।
ਹੂੰ।
ਮਨ ਤਾਂ ਬਹੁਤ ਦੁਖੀ ਹੁੰਦਾ ਸੀ, ਕੀ ਕਰੀਏ।
ਸੁਪਨਾ ਤਾਂ ਅਜੇ ਵੀ ਹੋਊਗਾ ਨਾ ਕਿ ਵਰਲਡ ਕੱਪਾਂ ਦੇ ਵਿੱਚ ਖੇਡੀਏ, ਵਿਦੇਸ਼ਾਂ ਦੇ ਵਿੱਚ ਜਾਈਏ।
ਸੁਪਨਾ ਤਾਂ ਅਧੂਰੇ। ਹਾਂਜੀ, ਸੁਪਨੇ ਤਾਂ ਬਹੁਤ ਅਧੂਰੇ ਆ ਜੀ ਹਜੇ, ਬਹੁਤ ਲੰਮਾ ਹਜੇ ਵੀ ਐਂ ਸੋਚਣਾ ਬਾਹਰ ਖੇਡੀਏ, ਮਨ ਨੂੰ ਹੁੰਦਾ ਹੀ ਹੈ।
ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਪੰਜਾਬ ਦੀ ਮਾਂ ਖੇਡ ਕਬੱਡੀ, ਜਿਹਦੇ ਵਿੱਚ ਅਨੇਕਾਂ ਹੀ ਖਿਡਾਰੀ ਆਪਦਾ ਨਾਮ ਕਮਾ ਗਏ, ਅਨੇਕਾਂ ਹੀ ਖਿਡਾਰੀ ਹੈ ਜਿਹੜੇ ਉਹਨਾਂ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਪਰ ਬਹੁਤ ਸਾਰੇ ਅਜਿਹੇ ਵੀ ਸੀ ਜਿਹੜੇ ਕਬੱਡੀ ਨੂੰ ਪੂਜਦੇ ਵੀ ਰਹੇ, ਕਬੱਡੀ ਦੇ ਵਿੱਚ ਲੰਮੇ ਸਮੇਂ ਤੋਂ ਜਦੋਜਹਿਦ ਵੀ ਕਰਦੇ ਰਹੇ, ਨਾਮ ਵੀ ਬਣਾਇਆ, ਪਰ ਘਰ ਦੀਆਂ ਜਿਹੜੀਆਂ ਮਜਬੂਰੀਆਂ ਸੀ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਜੰਜੀਰ ਪਾ ਰੱਖੀ, ਜਿਸ ਦੇ ਚਲਦਿਆਂ ਉਹ ਆਪਣੇ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ ਤੇ ਨਾ ਹੀ ਕਬੱਡੀ ਦਾ ਸ਼ੌਂਕ ਹੈ ਜਿਹੜਾ ਉਹ ਪੂਰਾ ਕਰ ਸਕੇ। ਮੇਰੇ ਨਾਲ ਬਾਈ ਕੁਲਦੀਪ ਕੋਠਾ ਗੁਰੂ ਮੌਜੂਦ ਹੈ। 20 ਸਾਲਾਂ ਤੋਂ ਲਗਾਤਾਰ ਇੱਕ ਹਿਸਾਬ ਦੀ ਆਪਾਂ ਇਹਨੂੰ ਤਪੱਸਿਆ ਕਵਾਂਗੇ, ਤਪੱਸਿਆ ਕਰ ਰਹੇ ਆ, ਕਬੱਡੀ ਦੇ ਵਿੱਚ ਜਦੋਜਹਿਦ ਕਰ ਰਹੇ ਆ। ਬਹੁਤ ਸਾਰੇ ਮੈਚ ਇਹਨਾਂ ਨੇ ਜਿੱਤੇ। ਵੀਰ ਦੇ ਮਾਤਾ ਪਿਤਾ ਮਜ਼ਦੂਰੀ ਕਰਦੇ ਆ, ਇਹ ਵੀਰ ਖੁਦ ਵੀ ਬਹੁਤ ਮਿਹਨਤ ਕਰਦੇ ਆ ਨਾਲ ਨਾਲ, ਪਰ ਸ਼ੌਂਕ ਅਜੇ ਵੀ ਨਹੀਂ ਮਰਿਆ। ਬਾਈ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ
ਸਤਿ ਸ਼੍ਰੀ ਅਕਾਲ ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਚੈਨਲ 'ਚ ਸਾਨੂੰ ਰੂਬਰੂ ਕਰਾਉਣ ਲਈ।
ਜੀ। ਬਾਈ, ਕਿੰਨੇ weight ਤੋਂ ਸਟਾਰਟ ਕੀਤਾ ਸੀ ਤੇ ਕਦੋਂ ਸਟਾਰਟ ਕੀਤਾ ਸੀ?
ਮੈਂ ਜੀ 2004 ਤੋਂ ਸਟਾਰਟ ਕਰਿਆ ਸੀਗਾ 35 ਕਿੱਲੋ ਤੋਂ ਬਸ।
35 ਕਿਲੋ ਤੋਂ।
ਹਾਂਜੀ, 35 ਕਿੱਲੋ ਦੇ ਇੱਕ ਦੋ ਮੈਚ ਖੇਡੇ, ਮਿਹਨਤ ਲਾਈ ਗਏ, ਬਹੁਤ ਜ਼ਿਆਦਾ ਮਿਹਨਤ ਲਾਈ।
ਹੂੰ ਹੂੰ
ਉਸ ਤੋਂ ਬਾਅਦ ਅਸੀਂ 40-45 ਕਿੱਲੋ ਦਾ ਪਹਿਲਾ ਟੂਰਨਾਮੈਂਟ ਖੇਡਿਆ ਸੀ ਸਰਾਵਾਂ ਜੀ।
ਅੱਛਾ।
ਸਰਾਵਾਂ ਉਹ ਤੋਂ ਬਾਅਦ ਪਹਿਲੇ ਹੀ ਜਿੱਤੇ ਅਸੀਂ ਅਤੇ ਉਹ ਤੋਂ ਬਾਅਦ ਬਸ 440 ਹੋਈ ਹੈ ਜੀ।
ਕਿੰਨੇ ਕੁ ਮੈਚ ਜਿਤਾਏ ਤੁਸੀਂ?
ਮੈਚ ਤਾਂ ਜੀ ਬਹੁਤ ਟੀਮਾਂ ਨੂੰ ਜਿਤਾਇਆ, ਬਹੁਤ ਜ਼ਿਆਦਾ। ਹਰ ਇੱਕ ਪਿੰਡ 'ਚ ਜਿਹੜੇ 'ਚ ਵੀ ਕਈ ਵਾਰੀ ਟੀਮ ਦਾ ਕੋਈ ਪਲੇਅਰ ਵੀ ਨਹੀਂ ਹੁੰਦਾ ਸੀ, ਇਕੱਲੀ ਰੇਡ ਸਿਰ 'ਤੇ ਜਿਤਾ ਦਿੰਦੇ ਸੀਗੇ ਵੀ ਇੱਕ ਪਹਿਲੀ ਰੇਡ ਆ ਗਈ ਤਾਂ ਟੀਮ ਸਿਰੇ ਲੈ ਜਾਂਦੇ ਸੀਗੇ।
ਹੂੰ ਹੂੰ ਰੇਡਰ ਸੀ ਤੁਸੀਂ?
ਹਾਂਜੀ ਹਾਂਜੀ
ਅੱਛਾ, ਠੀਕ ਹੈ। ਬਈ ਪਰਿਵਾਰ ਦਾ ਪਿਛੋਕੜ ਪੁੱਛਣਾ ਚਾਹਾਂਗੇ, ਜਿਵੇਂ ਅਸੀਂ ਸ਼ੁਰੂਆਤ 'ਚ ਹੀ ਗੱਲ ਕੀਤੀ ਕਿ ਮਾਤਾ ਪਿਤਾ ਮਜ਼ਦੂਰੀ ਕਰਦੇ ਸੀ ਤੇ ਫਿਰ ਅਜਿਹੇ ਪਰਿਵਾਰ ਚੋਂ ਉੱਠ ਕੇ ਕਬੱਡੀ ਵਰਗੀ ਗੇਮ ਚੁਣਨਾ ਇੱਕ ਬਹੁਤ ਵੱਡਾ ਚੈਲੰਜ ਹੁੰਦਾ।
ਹਾਂਜੀ ਹਾਂਜੀ। ਮਾਤਾ ਪਿਤਾ ਜੀ ਵਧੀਆ ਸਾਥ ਦਿੰਦੇ ਸੀਗੇ ਮੇਰਾ।
ਹੂੰ
ਬਾਪੂ ਮੇਰਾ ਜੁੱਤੀਆਂ ਦਾ ਕੰਮ ਕਰਦਾ, ਜੁੱਤੀ ਗੰਢਦਾ ਗਾ, ਅਤੇ ਵਧੀਆ ਵੀ ਖੇਡਣ ਨਹੀਂ ਕੋਈ ਰੋਕਦਾ ਨਹੀਂ ਸੀ ਮੈਨੂੰ, ਅਤੇ ਵਧੀਆ ਸ਼ੌਂਕ ਆਪ ਨੂੰ ਵੀ ਸੀਗਾ ਖੇਡਣ ਦਾ ਪੂਰਾ, ਅਤੇ ਵੀ ਖੇਡਣਾ ਹੀ ਹੈ ਬਸ ਐਂ ਸ਼ੌਂਕ ਦਾ ਕਰਕੇ।
ਹੂੰ ਹੂੰ
ਮਿਹਨਤ ਉਦੋਂ ਬਾਹਲੀ ਲਾਉਂਦੇ ਸੀ, ਛੋਟੇ ਬੱਚਿਆਂ ਦਾ ਸੀਗੇ ਉਦੋਂ, ਅਤੇ ਸਕੂਲ 'ਚ ਦੇਖ ਦੇਖ ਖੇਡਣ ਲੱਗੇ ਸੀਗੇ ਅਤੇ ਬਸ ਐਂ ਵੀ ਅੱਗੇ ਦੀ ਅੱਗੇ ਚੱਲਦੇ ਆ ਜੀ।
ਹੂੰ ਹੂੰ ਪੜ੍ਹਾਈ ਕਿੱਥੋਂ ਤੱਕ ਕੀਤੀ ਹੋਈ ਹੈ ਬਈ?
ਪੜ੍ਹਾਈ ਮੇਰੀ 10ਵੀਂ ਤੱਕ ਕਰੀ ਵੀ ਹੈ।
ਅੱਛਾ, 10ਵੀਂ ਤੱਕ ਕਰੀ ਹੋਈ ਹੈ।
ਹਾਂਜੀ,
ਸਕੂਲ ਟਾਈਮ ਤੋਂ ਹੀ ਖੇਡਣਾ ਜਿਹੜਾ ਤੁਸੀਂ ਸ਼ੁਰੂ ਕਰਤਾ ਸੀ?
ਹਾਂ ਮੈਨੇ ਸਕੂਲ ਟਾਈਮ ਤੋਂ ਹੀ।
ਇਹ ਪਰਿਵਾਰ ਦੇ ਵਿੱਚ ਵੀ ਪਹਿਲਾਂ ਕੋਈ ਸੀ ਜਾਂ ਕਿਹਨੂੰ ਦੇਖ ਕੇ ਇੱਕ ਇਨਸਪਾਇਰ ਹੁੰਦਾ ਬੰਦਾ?
ਨਹੀਂ, ਕੋਈ ਪਰਿਵਾਰ ਦੇ ਵਿੱਚ ਤਾਂ ਫਿਲਹਾਲ ਹੈ ਨਹੀਂ ਸੀ ਕੋਈ।
ਹੂੰ
ਮੇਰਾ ਦੋਸਤ ਹੀ ਸੀਗਾ ਨਾਲ, ਬਾਈ ਖਿਡਾਉਂਦਾ ਰਿਹਾ ਸਾਨੂੰ, ਦਿਲਬਾਗ ਸਿੰਘ ਬਾਗੀ, ਅਤੇ ਉਹਨਾਂ ਦਾ ਭਤੀਜਾ ਸੀਗਾ ਮਨਪ੍ਰੀਤ, ਉਹਦੇ ਨਾਲ ਬਸ ਉਹ ਸਕੂਲ 'ਚ ਆ ਜਾਣਾ ਸੀ, ਉਹ ਖੇਡਦਾ ਸੀਗਾ, ਉਹਦੇ ਨਾਲ ਹੀ ਬਸ ਸਾਨੂੰ ਖੇਡਣ ਲੱਗ ਗਿਆ ਮੈਂ ਵੀ, ਅਤੇ ਬਸ ਐਂ ਨਾਲ ਹੀ ਚੱਲ ਪਏ।
ਹੂੰ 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 ਅੱਛਾ, ਬਹੁਤ ਵੱਡੇ ਵੱਡੇ ਖਿਡਾਰੀਆਂ ਦੇ ਨਾਮ ਅਸੀਂ ਆਫ the camera ਵੀ ਗੱਲ ਕਰ ਰਹੇ ਸੀ ਤੁਹਾਡੇ ਬਾਰੇ ਤੇ ਲਏ ਜਾਂਦੇ ਆ, ਉਹਨਾਂ ਨਾਲ ਕਿਸ ਤਰ੍ਹਾਂ ਦਾ ਰਾਬਤਾ ਰਿਹਾ ਤੇ ਗੇਮਾਂ ਦੇ ਵਿੱਚ ਕਿਵੇਂ ਦੀ ਪੋਜੀਸ਼ਨ ਰਹੀ?
ਹਾਂਜੀ ਹਾਂਜੀ। ਪੋਜੀਸ਼ਨ ਬਹੁਤ ਵਧੀਆ ਹੁੰਦੀ ਸਾਡੀ ਜੀ, ਪੂਰੀ ਟੀਮ ਸਾਡੀ ਨਾਮਵਰ ਹੁੰਦੀ ਸਾਰੀ, ਅਤੇ ਸਾਰੇ ਜਿੰਨੇ ਅੱਜ ਦੇ ਤਕੜੇ ਪਲੇਅਰ ਆ ਵੀ ਸਾਰਿਆਂ ਨੇ ਮੋਹ ਪਿਆਰ ਵਧੀਆ ਹੈਗਾ ਆਪਣਾ, ਵਧੀਆ ਨਾਲ ਭਰਾ ਖੜ੍ਹਦੇ ਆ ਸਰਕਲ 'ਚ ਜਿੰਨੇ ਵੀ ਹੈਗੇ ਆ।
ਹੂੰ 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 ਭਾਈ, ਹਿੱਟ ਹੋਣ ਲਈ 2 ਸਾਲ ਹੀ ਬਹੁਤ ਹੁੰਦੇ ਆ, 4 ਸਾਲ ਵੀ ਬਹੁਤ ਹੁੰਦੇ ਆ, 20 ਸਾਲ ਮਤਲਬ ਤੁਸੀਂ ਲਗਾਤਾਰ ਕੰਮ ਕੀਤਾ।
ਹਾਂਜੀ, ਅਸੀਂ ਜੀ ਜ਼ਿਆਦਾਤਰ ਵੱਧ ਥੋੜ੍ਹੇ ਜਿਹੇ weight ਵੱਧ ਖੇਡੇ ਆ, ਵੀ ਜਿਵੇਂ ਅੱਪ ਦੀ ਅੱਪ ਖੇਡੀ ਗਏ weight 52, 50, 55, 60, 62, 65, 75।
ਹੂੰ ਹੂੰ ਹੂੰ
ਤਾਂ ਕਰਕੇ ਵੀ ਉਦੋਂ ਬਾਅਦ ਜਦੋਂ ਨੂੰ ਆਪਣੀ ਤਿਆਰੀ ਹੋਣੀ ਸੀ ਵੀ ਓਪਨ ਦੀ, 80 ਕਿੱਲੋ ਦੇ ਮੈਚ ਖੇਡਦੇ ਸੀ, ਅਤੇ ਉਦੋਂ ਬਾਅਦ ਸੱਟ ਲੱਗ ਗਈ ਮੇਰੇ 16 'ਚ ਜੀ।
ਹੂੰ ਹੂੰ।
ਉਸ ਤੋਂ ਬਾਅਦ ਬਸ ਵੀ ਗੇਮ ਮੇਰੀ ਛੁੱਟ ਹੀ ਗਈ ਸੀ ਤਕਰੀਬਨ।
ਅੱਛਾ, ਸੱਟ ਨੇ ਮਾਰ ਪਾਈ।
ਹਾਂਜੀ, ਸੱਟ ਦਾ ਕਰਕੇ ਜੀ ਪ੍ਰੋਬਲਮ ਜ਼ਿਆਦਾ ਆ ਗਈ ਸੀਗੀ।
ਹੂੰ। ਕਿੱਥੇ ਸੱਟ ਲੱਗੀ ਸੀ? ਔਰ
ਇਹ ਮੇਰੇ ਜੀ 2010 'ਚ ਸੱਟ ਲੱਗੀ ਸੀਗੀ, ਸ਼ਾਇਦ ਪਿੰਡ ਮੁਕਤਸਰ ਵਾਲੀ ਸਾਈਡ ਸੀਗਾ, ਰਾਮਗੜ੍ਹ ਚੁੰਗਾ।
ਹੂੰ ਹੂੰ
ਅਤੇ ਉਹ 5-6 ਸਾਲ ਮੈਂ ਐਂ ਹੀ ਖੇਡੀ ਗਿਆ ਵੀ, ਉਦੋਂ ਇਲਾਜ ਕਰਾਉਣ ਨੂੰ ਇੰਨੇ ਪੈਸੇ ਵੀ ਨਹੀਂ ਸੀਗੇ, ਅਤੇ ਬਸ ਖੇਡੀ ਗਏ।
ਹੂੰ।
ਉਦੋਂ ਠੀਕ ਰਿਹਾ ਵੀ ਹਟ ਜਿਆ ਕਰੇ, ਬਸ ਦਵਾਈ ਲੈ ਕੇ ਰੈਸਟ ਕਰਕੇ ਖੇਡ ਲਿਆ ਕਰੀਏ, ਉਦੋਂ ਇੰਨਾ ਨਹੀਂ ਪਤਾ ਹੁੰਦਾ।
5-6 ਸਾਲ ਗੋਡੇ ਟੁੱਟੇ ਨਾਲ ਹੀ ਖੇਡਦੇ ਰਹੇ।
ਹਾਂਜੀ ਹਾਂਜੀ, ਖੇਡਦੇ ਰਹੇ ਉਵੇਂ ਵਧੀਆ, ਪੂਰੇ ਟੋਪ ਖੇਡੇ ਸੀਗੇ।
ਅੱਛਾ, ਫਿਰ ਮਤਲਬ ਗੋਡੇ ਟੁੱਟੇ ਦੇ ਬਾਵਜੂਦ ਵੀ ਜਿਤਾਉਂਦੇ ਰਹੇ ਮੈਚ।
ਹਾਂਜੀ ਹਾਂਜੀ, ਵਾਧੂ ਜੀ, ਬਹੁਤ ਟੀਮਾਂ ਨੂੰ ਮੈਚ ਜਿਤਾਏ ਜੀ।
ਹੂੰ। ਫਿਰ ਉਸ ਤੋਂ ਬਾਅਦ ਬਈ ਪ੍ਰੋਬਲਮ ਵੱਧਦੀ ਗਈ।
ਪ੍ਰੋਬਲਮ ਇਹਦੀ ਵੱਧਦੀ ਗਈ ਜੀ, ਫਿਰ ਆਏ ਵਾਰ ਮੈਚ ਹੱਲ ਜਾਣਾ, ਜਰਕ ਮਾਰਦਾ, ਲੈਗਾਮੈਂਟ ਦੀ ਪ੍ਰੋਬਲਮ ਸੀਗੀ।
ਅੱਛਾ।
ਅਤੇ ਫਿਰ ਉਸ ਤੋਂ ਬਾਅਦ ਫਿਰ ਸੋਚ ਲਿਆ ਵੀ ਚਲੋ ਪਿੱਛੇ ਹਟ ਜਾਈਏ ਹੁਣ।
ਹੂੰ
ਮਨ ਤਾਂ ਬਹੁਤ ਦੁਖੀ ਹੁੰਦਾ ਸੀ, ਕੀ ਕਰੀਏ, ਅਤੇ ਬਸ ਹਟਣਾ ਪੈ ਗਿਆ ਇੱਕ ਘਰ ਦੇ ਹਾਲਾਤ ਕਰਕੇ ਥੋੜ੍ਹਾ ਜਿਹਾ ਪਿੱਛੇ ਹਟ ਗਏ ਜੀ।
ਹੂੰ। ਘਰ ਦੇ ਕਿਹੋ ਜਿਹੇ ਹਾਲਾਤ ਸੀ ਘਰ ਦੇ?
ਪਹਿਲਾਂ ਤਾਂ ਘਰ ਦੇ ਹਾਲਾਤ ਬਹੁਤ ਮਾੜੇ ਸੀਗੇ ਜੀ ਤਕਰੀਬਨ।
ਹੂੰ
ਬਾਕੀ ਬ੍ਰਦਰ ਸੀ, ਉਹਨੂੰ ਵੀ 8ਵੀਂ 'ਚੋਂ ਹਟਾ ਲਿਆ ਸੀ ਪੜ੍ਹਾ ਕੇ, ਕੰਮ 'ਤੇ ਲਾ ਲਿਆ ਸੀਗਾ।
ਹੂੰ ਹੂੰ
ਅਤੇ ਬਸ ਉਹਦਾ ਸਾਥ ਸੀਗਾ ਭਰਾ ਦਾ, ਬਾਕੀ ਘਰਦਿਆਂ ਦਾ ਥੋੜ੍ਹਾ ਬਹੁਤਾ, ਬਾਕੀ ਜੇ ਬਾਈ ਦਿਲਬਾਗ ਸਿੰਘ ਬਾਗੀ, ਇਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਆਪਾਂ ਨੂੰ।
ਹੂੰ ਹੂੰ
ਹੋਰ ਪਿੰਡ ਦੇ ਲਾਲੀ ਸਰਦਾਰ ਬਾਈ, ਉਹਨਾਂ ਦਾ ਪੂਰਾ ਸਾਥ ਰਿਹਾ ਸਾਨੂੰ।
ਹੂੰ।
ਬਸ ਐਂ ਚੱਲੀ ਗਿਆ ਜੀ।
ਅੱਛਾ, ਫਿਰ ਹੁਣ ਬਈ ਨਹੀਂ ਖੇਡਦੇ ਤੁਸੀਂ, ਖੇਡਣ ਨਹੀਂ ਜਾਂਦੇ?
ਹਾਂਜੀ। ਨਹੀਂ, ਹੁਣ ਮੈਂ ਤਿਆਰੀ ਕਰ ਰਿਹਾ ਜੀ, ਖੇਡੀ ਜਾਂਦਾ। ਮੈਨੂੰ 3 ਸਾਲ ਹੋ ਗਏ, ਦੁਬਾਰੇ ਮੈਨੂੰ ਖੇਡਣ ਲਾਤਾ ਸੀਗਾ ਜੀ।
ਹੂੰ
ਉਹ ਵੀ ਮੇਰਾ ਦੋਸਤ ਆ ਮੁੰਡਾ ਕੈਨੇਡਾ 'ਚ ਕਾਲੀ ਮਲੂਕਾ, ਇੱਕ ਮੁੰਡਾ ਦਾਨ ਸਿੰਘ ਵਾਲੇ ਤੋਂ ਰਾਜ ਕਰਨ, ਉਹ ਕਹਿੰਦੇ ਤੁਹਾਨੂੰ ਖਿਡਾਉਣਾ ਹੀ ਖਿਡਾਉਣਾ ਲਾਜ਼ਮੀ।
ਹੂੰ ਹੂੰ। ਅੱਛਾ।
ਅਤੇ ਚਲੋ ਉਹਨਾਂ ਨੇ ਮਾਰਿਆ ਹੰਭਲਾ ਜੀ, ਮੇਰਾ ਆਪਰੇਸ਼ਨ ਕਰਵਾ ਤਾ, ਸਾਰਿਆਂ ਨੇ ਸਹਿਯੋਗ ਦਿੱਤਾ ਮੈਨੂੰ ਵਧੀਆ।
ਹੂੰ। ਅੱਛਾ,
ਅਤੇ ਫਿਰ ਮੈਂ ਤਿਆਰੀ ਲਾ ਕੇ ਫਿਰ ਗਰਾਊਂਡਾਂ 'ਚ ਆਇਆ ਜੀ।
ਕੀ ਕੁਝ ਕਬੱਡੀ ਦੇ ਵਿੱਚੋਂ ਖੱਟਿਆ ਬਈ?
ਕਬੱਡੀ 'ਚ ਬਹੁਤ ਕੁਛ ਖੱਟਿਆ ਜੀ।
ਹੂੰ
ਪਹਿਲਾਂ ਤਾਂ ਆਪਾਂ ਨਾਂ ਹੀ ਕਹਿ ਸਕਦੇ ਹਾਂ ਆਪਦਾ ਵੀ ਕਬੱਡੀ ਨੇ ਇੰਨਾ ਦਿੱਤਾ ਆਪਾਂ ਨੂੰ ਵਧੀਆ ਪੂਰਾ, ਅੱਜ ਨਾਂ ਵਧੀਆ ਆਪਣਾ।
ਹੂੰ
ਅਤੇ ਬਾਕੀ ਘਰ ਬਾਰ ਸਾਰਾ ਕੁਛ ਸੈੱਟ ਕਰਿਆ, ਕੱਚਾ ਘਰ ਹੁੰਦਾ ਜੀ ਮਕਾਨ ਜੀ ਆਪਣਾ, ਅਤੇ ਉਹ ਵੀ ਖੇਡ ਖੂਡ ਕੇ ਪੈਸੇ ਕਰਕੇ ਫੇਰ ਘਰ ਪਾਇਆ ਅਸੀਂ ਵਧੀਆ।
ਹੂੰ। ਮਿੱਟੀ ਦਾ ਕੱਚਾ ਮਿੱਟੀ ਦਾ ਮਕਾਨ ਸੀ।
ਹਾਂਜੀ ਹਾਂਜੀ।
ਤੇ ਇਹ ਜਿਵੇਂ ਬਹੁਤ ਸਾਰੇ ਖਿਡਾਰੀ ਹੁੰਦੇ ਆ, ਮੈਂ ਕਈ ਵਾਰੀ ਕਈ ਲੋਕਾਂ ਨੂੰ ਸਟੇਜਾਂ ਤੋਂ ਬੋਲਦੇ ਸੁਣਦੀ ਹਾਂ ਵੀ ਇਹ ਕਬੱਡੀ ਖੇਡਦੇ ਆ, ਪਰ ਇਹਨਾਂ ਦੇ ਘਰ ਦੇ ਹਾਲਾਤ ਠੀਕ ਨਹੀਂ, ਸੰਗਤ ਬੜੀ ਮਦਦ ਕਰਦੀ ਹੈ, ਲੋਕ ਬੜੀ ਮਦਦ ਕਰਦੇ ਆ, ਉਸ ਤਰੀਕੇ ਨਾਲ ਜਾਂ ਆਪ ਆਪਦੀਆਂ ਗੇਮਾਂ 'ਚੋਂ ਜੋ ਕੁਝ ਜਿੱਤ ਕੇ ਆਉਂਦੇ ਸੀ ਉਹਦੇ ਸਿਰ ਤੇ?
ਹਾਂਜੀ ਮੈਡਮ। ਹਾਂਜੀ। ਹਾਂਜੀ ਭੈਣੇ। ਹਾਂਜੀ, ਉਹ ਗੇਮਾਂ 'ਚੋਂ ਜੀ ਭੈਣੇ, ਗੇਮਾਂ 'ਚੋਂ ਹੀ ਕਰਿਆ ਸੀ।
ਗੇਮਾਂ 'ਚੋਂ, ਮਤਲਬ ਡੋਨੇਸ਼ਨ ਨਹੀਂ ਕਦੇ ਇਕੱਠੀ ਕਰੀ?
ਹਾਂਜੀ। ਉਹ ਡੋਨੇਸ਼ਨ ਨਹੀਂ ਕਦੇ ਵੀ ਕਰੀ। ਊਂ ਜਿਹੜੇ ਆਪਣੇ ਵੀ ਦੋਸਤ ਹੁੰਦੇ ਆ ਵੀ ਸਹਿਯੋਗ ਉਹ ਐਂ ਕਰ ਦਿੰਦੇ ਸੀ ਵੀ ਖੁਰਾਕ ਲੈ ਲਈ ਜਾਂ ਖੁਰਾਕ ਨੂੰ ਦੇ ਦਿੰਦੇ, ਕੋਈ ਹੋਰ ਲੋੜ ਆ ਵੀ ਐਂ।
ਹੂੰ ਹੂੰ ਡੋਨੇਸ਼ਨ ਨਹੀਂ ਕਦੇ ਲਈ?
ਉਹ ਨਹੀਂ ਵੈਸੇ ਵੀ ਉਹ ਕਰੇ ਕਦੇ ਵੀ, ਨਾ ਨਾ ਜੀ।
ਨਹੀਂ, ਇਹ ਤਾਂ ਬਹੁਤ ਮਤਲਬ ਬਹੁਤ ਚੰਗੀ ਗੱਲ ਹੈ।
ਹਾਂਜੀ, ਵੀ ਆਪਦੀ ਕਿਰਤ ਕਰਦੇ ਆ।
ਮੋਸਟਲੀ ਆਪਾਂ ਵੇਖਦੇ ਹਾਂ ਵੀ ਚਲੋ। ਹੂੰ। ਨਾਲ ਨਾਲ ਬਈ ਮੈਂ ਸੁਣਿਆ ਵੀ ਤੁਸੀਂ ਹੁਣ ਵੀ ਜਦੋਂ ਨਹੀਂ ਸੀਜ਼ਨ ਹੁੰਦਾ ਖੇਡਣ ਦਾ ਹਨਾ, ਤੇ ਤੁਸੀਂ ਨਾਲ ਨਾਲ ਕੰਮ ਵੀ ਕਰਦੇ ਹੋ।
ਵਧੀਆ। ਹਾਂਜੀ। ਹਾਂਜੀ ਭੈਣੇ, ਮੈਂ ਕੰਮ ਕਰਦਾ, ਛੋਟਾ ਹਾਥੀ ਲੈਤਾ ਵਾ ਮੇਰਾ ਅਤੇ ਕਿਰਾਏ 'ਤੇ ਚਲਾਉਣਾ ਗਾ ਗੱਡੀ।
ਅੱਛਾ। ਅੱਛਾ, ਤੇ ਉਹਦੇ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ ਵਾ?
ਹਾਂਜੀ। ਵਧੀਆ ਜੀ, ਵਧੀਆ।
ਕਿੰਨੇ ਕੁ ਮਹੀਨੇ ਕੰਮ ਆਉਂਦਾ ਰਹਿੰਦਾ ਤੁਹਾਨੂੰ ਇਹਦਾ ਕਬੱਡੀ ਦਾ?
ਕਬੱਡੀ ਦਾ ਕੰਮ ਜੀ ਬਸ 10ਵੇਂ ਮਹੀਨੇ ਤੋਂ ਪ੍ਰੋਪਰ ਸਟਾਰਟ ਹੋ ਜਾਂਦਾ ਜੀ।
ਤੇ
ਇਹ ਅਪ੍ਰੈਲ ਤੱਕ ਹੀ ਜਾ ਵੜਦਾ, ਵਿਸਾਖੀ ਤੱਕ ਜੀ।
ਮਤਲਬ 5-6 ਮਹੀਨੇ, 6 ਕੁ ਮਹੀਨੇ ਲਾ ਲਓ ਹਨਾ, 6 ਕੁ ਮਹੀਨੇ ਕੰਮ ਤੇ 6 ਕੁ ਮਹੀਨੇ ਫਿਰ ਗੱਡੀ ਚਲਾਉਣੀ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਪਹਿਲਾਂ ਮਜ਼ਦੂਰੀ ਕਰਦੇ ਸੀ ਨਾਲ ਨਾਲ?
ਨਹੀਂ, ਮਜ਼ਦੂਰੀ ਬਸ ਊਂ ਵੀ ਕਿਸੇ ਭਗਤੇ ਗੱਡੀ 'ਤੇ ਲੱਗੇ ਹੋਏ ਜਿਵੇਂ ਕਹਿ ਦਈਏ, ਜਾਂ ਕਿਸੇ ਨੂੰ ਗੱਡੀ 'ਤੇ ਜਾ ਵੜਨਾ, ਗੱਡੀ ਵੀ ਚਲਾਉਂਦੇ ਸੀ ਬਸ।
ਹੂੰ। ਅੱਛਾ।
ਮੁੜ ਕੇ ਐਂ ਮਜ਼ਦੂਰੀ ਹੁੰਦੀ ਨਹੀਂ ਜੀ, ਕੰਮ ਕਰਕੇ ਥੋੜ੍ਹਾ ਜਿਹਾ ਉਹ ਸੱਟਾਂ ਫੇਟਾਂ ਕਰਕੇ ਔਖਾ ਹੋ ਜਾਂਦਾ ਜੀ।
ਹੂੰ। ਬਈ ਇੱਕ ਕਬੱਡੀ ਪਲੇਅਰ ਦੀ ਡਾਈਟ ਦੀ ਜੇ ਗੱਲ ਕੀਤੀ ਜਾਵੇ ਤੇ ਜਿਹੜੀ ਉਹਦੀ ਡਾਈਟ ਹੁੰਦੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਵੀ ਪਿਓਰ ਹੁੰਦੀ ਹੈ।
ਹਾਂਜੀ।
ਤੇ ਜਿਹੜਾ ਬੰਦਾ ਮਤਲਬ ਇੱਕ ਮਜ਼ਦੂਰ ਪਰਿਵਾਰ ਚੋਂ ਲਾ ਲਓ ਜਾਂ ਸਰਦੇ ਵਰਦੇ ਚੋਂ ਹੋਵੇ, ਉਹਦੇ ਲਈ ਬੜਾ ਔਖਾ ਹੁੰਦਾ ਹੈ, ਜਿਵੇਂ ਘਿਓ ਦਾ ਹਨਾ ਕਹਿ ਦਿੰਦੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਖੁਰਾਕ ਬਾਰੇ ਜ਼ਰੂਰ ਪੁੱਛਣਾ ਚਾਹੂੰਗੀ ਵੀ ਇਹ ਕਿੰਨੀ ਹੁੰਦੀ ਹੈ ਤੇ ਕਿਵੇਂ ਫਿਰ ਅਰੇਂਜ ਕਰਦੇ ਸੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਖੁਰਾਕ ਦਾ ਜੀ ਬਸ ਥੋੜ੍ਹਾ ਬਹੁਤਾ ਭਰਾ ਕਰ ਲੈਂਦਾ ਸੀ, ਕੁਛ ਆਪ ਖੇਡ ਕੇ ਕਰ ਲੈਂਦੇ ਸੀ ਜੀ, ਅਤੇ ਕੁਛ ਵੀ ਕਈ ਦੋਸਤ ਕਰ ਦਿੰਦੇ ਹੈਲਪ ਵਧੀਆ।
ਹੂੰ ਹੂੰ ਹੂੰ
ਬਸ ਐਂ ਚੱਲੀ ਜਾਂਦਾ ਸੀ। ਖੁਰਾਕ 'ਚ ਬਸ ਦੁੱਧ, ਬਦਾਮ ਅਤੇ ਘਿਓ, ਬਾਕੀ ਹੋਰ ਚੀਜ਼ਾਂ ਨੋਰਮਲ ਛੋਲੇ, ਸੋਆਬੀਨ, ਇਹ ਚੀਜ਼ਾਂ ਖਾਈ ਜਾਂਦੇ ਸੀ ਜੀ।
ਹੂੰ ਹੂੰ। ਬਈ ਤੁਸੀਂ ਕਬੱਡੀ ਕਿਉਂ ਚੂਜ਼ ਕੀਤੀ? ਬਹੁਤ ਸਾਰੀਆਂ ਹੋਰ ਗੇਮਾਂ ਜਿਹਦੀ ਪੰਜਾਬ 'ਚ ਬਹੁਤ ਕਦਰ ਕੀਤੀ ਜਾਂਦੀ ਹੈ, ਹਾਲਾਂਕਿ ਕਬੱਡੀ ਦੀ ਵੀ ਬਹੁਤ ਕਦਰ ਆ, ਪਰ ਜਦੋਂ ਤੱਕ ਮੈਂ ਕਹਿ ਸਕਦੀ ਹਾਂ ਪਿਛਲੀ ਸਰਕਾਰ ਸੀ ਉਦੋਂ ਆਪਾਂ ਕਹਿ ਸਕਦੇ ਹਾਂ ਵੀ ਕਬੱਡੀ ਦੇ ਵੱਡੇ ਵੱਡੇ ਟੂਰਨਾਮੈਂਟ ਹੋਏ, ਉਦੋਂ ਇੱਕਦਮ ਕਬੱਡੀ ਨੇ ਜ਼ੋਰ ਫੜਿਆ ਤੇ ਲੋਕਾਂ ਨੂੰ ਲੱਗਦਾ ਸੀ ਕਿ ਅਸੀਂ ਰਾਤੋਂ ਰਾਤ ਆਪਦੇ ਘਰ ਦੇ ਹਾਲਾਤ ਬਦਲ ਦਾਂਗੇ।
ਹਾਂਜੀ। ਹਾਂਜੀ। ਹਾਂਜੀ, ਪੂਰੇ ਵਰਲਡ ਕੱਪ ਹੋਇਆ। ਹਾਂਜੀ। ਹਾਂਜੀ। ਹਾਂਜੀ।
ਪਰ ਮੁੜ ਜਦੋਂ ਫਿਰ ਕਾਂਗਰਸ ਆਈ ਤੇ ਫਿਰ ਨਸ਼ਿਆਂ ਦਾ ਐਸਾ ਹੜ੍ਹ ਚੱਲਿਆ ਕਿ ਵੀ ਲੋਕਾਂ ਦੇ ਮੁੰਡਿਆਂ ਨੇ ਕਬੱਡੀ ਨਾਲੋਂ ਇੱਕਦਮ ਆਪਣੇ ਆਪ ਨੂੰ ਤੋੜ ਲਿਆ।
ਹਾਂਜੀ। ਹਾਂਜੀ। ਇਹ ਜੀ ਉਦੋਂ ਸ਼ੌਂਕ ਬਸ ਖੇਡਣ ਦਾ ਹੀ ਹੁੰਦਾ ਸੀ ਜੀ, ਇੰਨਾ ਨਹੀਂ ਸੋਚਿਆ ਸੀ ਵੀ ਇੰਨੀ ਅੱਪ ਹੋ ਜੂ ਕਬੱਡੀ ਜੀ।
ਹੂੰ
ਬਸ ਇਕੱਲਾ ਸ਼ੌਂਕ ਹੀ ਹੁੰਦਾ ਸੀ ਵੀ ਸ਼ੌਂਕ ਤੌਰ 'ਤੇ ਜਿਵੇਂ ਕੋਈ ਮਰਜ਼ੀ ਗੇਮ ਚੂਜ਼ ਕਰ ਲਈ, ਆਪਣੇ ਆਪ ਨੂੰ ਹੀ ਹੁੰਦਾ।
ਹੂੰ।
ਬਸ ਅਸੀਂ ਕਬੱਡੀ ਤੋਂ ਹੀ ਸਾਨੂੰ ਵਧੀਆ ਲੱਗਿਆ ਵੀ ਠੀਕ ਹੈ ਅਤੇ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਖੇਡੇ ਆ ਜੀ।
ਸੁਪਨਾ ਤਾਂ ਅਜੇ ਵੀ ਹੋਊਗਾ ਨਾ ਕਿ ਵਰਲਡ ਕੱਪਾਂ ਦੇ ਵਿੱਚ ਖੇਡੀਏ, ਵਿਦੇਸ਼ਾਂ ਦੇ ਵਿੱਚ ਜਾਈਏ।
ਸੁਪਨਾ ਤਾਂ ਅਧੂਰੇ, ਹਾਂਜੀ, ਸੁਪਨੇ ਤਾਂ ਬਹੁਤ ਅਧੂਰੇ ਆ ਜੀ ਹਜੇ, ਬਹੁਤ ਲੰਮਾ ਹਜੇ ਵੀ ਐਂ ਸੋਚਣਾ ਬਾਹਰ ਖੇਡੀਏ, ਮਨ ਨੂੰ ਹੁੰਦਾ ਹੀ ਹੈ।
ਹੂੰ ਹੂੰ ਹੂੰ। ਕਿਹੜੇ ਕਿਹੜੇ ਸੁਪਨੇ ਜਿਹੜੇ ਤੁਸੀਂ ਦੇਖਦੇ ਹੋ ਵੀ ਕਬੱਡੀ ਦੇ ਸਿਰ ਤੇ ਪੂਰੇ ਹੋਣੇ ਚਾਹੀਦੇ ਆ?
ਕਬੱਡੀ ਦੇ ਸਿਰ 'ਤੇ ਜੀ ਮੇਨ ਤਾਂ ਵੀ ਬਾਹਰ ਦਾ ਵੀ ਟੂਰ ਲੱਗੇ ਇੱਕ, ਵਧੀਆ ਨਾ ਹੋਵੇ, ਇਹੀ ਸ਼ੌਂਕ ਆ ਪੂਰਾ ਮੇਨ ਤਾਂ ਜੀ।
ਹੂੰ ਹੂੰ। ਤੁਹਾਡੇ ਨਾਲ ਖੇਡਦੇ ਕਈ ਮੁੰਡੇ ਕਹਿੰਦੇ ਵੀ ਅੱਜ ਬਹੁਤ ਵੱਡਾ ਨਾਮਣਾ ਵੀ ਖੱਟਿਆ, ਵਿਦੇਸ਼ਾਂ ਦੇ ਵਿੱਚ ਵੀ ਖੇਡ ਰਹੇ ਆ ਸੀ, ਕੌਣ ਕੌਣ ਸੀ ਉਹ?
ਹਾਂਜੀ, ਨਾਲ ਦੇ ਜੀ ਮੁੰਡੇ ਬਹੁਤ ਪਲੇਅਰ ਆ, ਜਿਵੇਂ ਸੰਦੀਪ ਆ, ਦੋਦਾ, ਘੋੜਾ ਅਤੇ ਫਰਿਆਦ ਫਰੂਦ ਵਰਗੇ ਮੈਚ ਵਧੀਆ ਲੱਗਦੇ ਰਹੇ ਸਾਡੇ ਨਾਲ ਵੀ।
ਹੂੰ। ਅੱਛਾ, ਤੁਹਾਡੇ ਨਾਲ ਹੁੰਦੇ ਸੀ ਜਾਂ ਤੁਹਾਡੇ ਆਪੋਜ਼ਿਟ ਹੁੰਦੇ ਸੀ?
ਅਤੇ ਰਣਜੀਤ ਕਾਜੂਗੇ ਓਪੋਜਿਟ ਵੀ ਹੁੰਦੇ ਸੀ ਜੀ। ਸੰਦੀਪ ਵਰਗੇ ਤਾਂ ਕਾਫੀ ਟਾਈਮ ਅਸੀਂ ਇਕੱਠੇ ਹੀ ਖੇਡੇ ਹਾਂ।
ਅੱਛਾ, ਨਾਲ। ਹੂੰ।
ਅਤੇ ਕਾਜੂ ਰਣੀਕੇ ਵਾਲੇ ਜੀ,
ਅੱਛਾ
ਹੋਰ ਕਾਫੀ ਪਲੇਅਰ ਆ ਜੀ, ਥੋੜ੍ਹੇ ਜਿਹੇ ਕਈ ਵਾਰੀ ਨਾਂ ਨਹੀਂ ਯਾਦ ਆਉਂਦੇ।
ਅੱਛਾ, ਠੀਕ ਹੈ।
ਹਾਂਜੀ
ਨਹੀਂ ਨਹੀਂ, ਹਾਂ, ਮੂੰਹ ਜ਼ਬਾਨੀ ਨਹੀਂ ਯਾਦ ਹੁੰਦੇ, ਕਾਫੀ ਸਾਲਾਂ ਦੀਆਂ ਗੱਲਾਂ ਨੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੀ ਖੇਡੇ ਆ ਪੂਰੇ ਤਕੜੀ।
ਹੂੰ
ਹਾਂ, ਠੀਕਰੀ ਵਾਲ ਦੀ ਟੀਮ ਹੁੰਦੀ ਸੀ, ਬਹੁਤ ਤਕੜੀ ਹੁੰਦੀ ਸੀ ਉਹ ਵੀ।
ਹੂੰ
ਅਤੇ ਜੀ ਇੱਕ ਮੌੜਾਂ ਦੀ ਟੀਮ ਹੁੰਦੀ ਸੀ।
ਹੂੰ
ਇਹ ਮੁੰਡੇ ਵੀ ਵਧੀਆ, ਹਾਂਡੇ ਵਰਗੇ, ਪਾਲਾ, ਗਾਜੀਆਂ ਨੇ ਟੀਮ ਜੀ, ਪੂਰੇ ਵਧੀਆ ਖੇਡਦੇ ਹੁੰਦੇ ਸੀ ਉਹ ਵੀ।
ਹੂੰ। ਤੁਸੀਂ ਕਬੱਡੀ ਦੇ ਵਿੱਚ ਰਹੇ ਹੋ, ਕਾਫੀ ਨੇੜੇ ਤੋਂ ਇਹਨਾਂ ਚੀਜ਼ਾਂ ਨੂੰ ਜਾਣਦੇ ਹੋਵੋਗੇ।
ਹਾਂਜੀ
ਦੋ ਚੀਜ਼ਾਂ ਨੇ ਕਬੱਡੀ ਦੇ ਉੱਤੇ ਬਹੁਤ ਪ੍ਰਭਾਵ ਪਾਇਆ। ਇੱਕ ਕਬੱਡੀ ਦੇ ਵਿੱਚ ਨਸ਼ੇ ਨੇ, ਕਿ ਕਬੱਡੀ ਦੇ ਵਿੱਚ ਪਲੇਅਰ ਨਸ਼ਾ ਕਰਕੇ ਖੇਡਦੇ ਆ, ਤੇ ਇੱਕ ਚੀਜ਼ ਜਿਹੜੀ ਮੰਨੀ ਗਈ ਹੈ ਵੀ ਕਬੱਡੀ ਨੂੰ ਢਾਹ ਲਾਉਣ ਵਾਲੀ, ਉਹ ਗੈਂਗਸਟਰਵਾਦ ਵੀ ਸੀ, ਕਿ ਕਬੱਡੀ ਦੇ ਵਿੱਚ ਗੈਂਗਸਟਰਾਂ ਦਾ ਬੋਲਬਾਲਾ ਸੀ, ਫਿਰੌਤੀਆਂ ਦੀਆਂ ਗੱਲਾਂ ਸੀ, ਵੱਡੇ ਵੱਡੇ ਪਲੇਅਰਾਂ ਨੂੰ ਗੈਂਗ ਹੈ ਜਿਹੜੇ ਉਹ ਹਾਇਰ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਚੀਜ਼ਾਂ ਕਦੇ ਦੇਖੀਆਂ ਜਾਂ ਮਹਿਸੂਸ ਕੀਤੀਆਂ ਨਸ਼ੇ ਦੀਆਂ ਜਾਂ ਇਹ ਗੈਂਗਸਟਰਵਾਦ ਦੀਆਂ?
ਨਸ਼ੇ ਦੀਆਂ ਜੀ ਨਹੀਂ ਕੁਛ ਕਹਿ ਨਹੀਂ ਸਕਦੇ ਨਸ਼ੇ ਦਾ ਵੀ ਐਂ ਆ ਨਾ ਜੀ, ਕੋਈ ਕਈ ਵਾਰੀ ਇੱਕ ਅੱਧਾ ਕੋਈ ਨੋਰਮਲ ਕੋਈ ਊਂ ਨਾਲ ਆ ਜੇ ਕੋਈ ਹੋਵੇ ਤਾਂ ਉਹ ਸਾਰੇ ਪਲੇਅਰ ਹੀ ਬਦਨਾਮ ਹੋ ਜਾਂਦੇ ਜੀ। ਨਸ਼ਾ ਕਰਕੇ ਕਬੱਡੀ ਕਿਹੜਾ ਖੇਡ ਲੂ ਜੀ?
ਹੂੰ।
ਨਸ਼ਾ ਨਹੀਂ ਹੈਗਾ ਜੀ ਕੋਈ ਕਬੱਡੀ 'ਚ, ਐਵੇਂ ਬਦਨਾਮ ਕਰਨ ਵਾਲੀ ਗੱਲ ਹੋ ਜਾਂਦੀ ਜੀ।
ਨਹੀਂ, ਇੱਕ ਇੰਜੈਕਸ਼ਨ ਦੀ ਗੱਲ ਕੀਤੀ ਜਾਂਦੀ ਹੈ ਜਾਂ ਬਹੁਤ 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 ਵਾਰ ਕਈ ਫਿਲਮਾਂ ਦੇ ਵਿੱਚ ਵੀ ਉਸ ਚੀਜ਼ ਨੂੰ ਫਿਲਮਾਇਆ ਗਿਆ ਕਿ ਕਦੇ ਕਦੇ ਕੋਈ ਬੰਦਾ ਇਦਾਂ ਦਾ ਨਸ਼ਾ ਕਰਦਾ ਵਾ ਕਿ ਜਦੋਂ ਉਹ ਜਾ ਕੇ ਦੂਜੀ ਟੀਮ ਨੂੰ ਰੇਡ ਪਾਉਂਦਾ ਜਾਂ ਜੇ ਜਾਫੀ ਵੀ ਹੁੰਦਾ ਤਾਂ ਤੇ ਉਹਦੇ 'ਚ ਇੱਕ ਸਾਹਣ ਜਿੰਨਾ ਜ਼ੋਰ ਆ ਜਾਂਦਾ ਇੱਕਦਮ, ਉਹ ਚੀਜ਼ ਦੂਜੇ ਬੰਦੇ ਦੀ ਮਿਹਨਤ ਤੇ ਪਾਣੀ ਫੇਰ ਦਿੰਦੀ ਹੈ।
ਹਾਂਜੀ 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 ਹਾਂਜੀ
ਮਤਲਬ ਸਪੋਜ਼ ਕਰ ਲਓ ਤੁਸੀਂ ਕਈ ਮਹੀਨਿਆਂ ਤੋਂ ਮਤਲਬ ਟਰਾਈ ਲਾ ਰਹੇ ਹੋ ਤੇ ਤੁਹਾਡੇ ਸਾਹਮਣੇ ਕੋਈ ਬੰਦਾ ਨਸ਼ਾ ਕਰਕੇ ਆ ਗਿਆ, ਕਦੇ ਦੇਖਿਆ ਇਹੋ ਜਿਹੀਆਂ ਚੀਜ਼ਾਂ ਜਾਂ ਇਹ ਸਿਰਫ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਸ਼ਾ ਤਾਂ ਉਹ ਤਾਂ ਜੀ ਐਂ ਹੁੰਦਾ ਜੀ, ਟੀਕਾ ਜਿਹੜਾ ਕਹਿ ਦਿੰਦੇ, ਕਈ ਵਾਰੀ ਪੇਨ ਕਿਲਰ ਹੁੰਦਾ, ਜਿਵੇਂ ਕੋਈ ਦਰਦ ਹੋਇਆ ਕੋਈ ਮੌਕੇ 'ਤੇ ਵੀ ਬੋਵੀਰਨ ਲਾ ਲਿਆ ਜਾਂ ਕੋਈ ਹੋਰ, ਉਹ ਤਾਂ ਕਰਕੇ ਹੋ ਜਾਂਦਾ।
ਅੱਛਾ।
ਕਈ ਵਾਰੀ ਇੰਜਰੀ ਆ ਜਾਂਦੀ ਜੀ ਪਲੇਅਰ ਦੇ, ਹੁਣ ਖੇਡਣਾ ਵੀ ਮੈਚ ਹਜੇ ਬਾਕੀ ਹੈ, ਇਸ ਕਰਕੇ ਐਂ ਜੇ ਹੋ ਜਾਂਦਾ।
ਹੂੰ
ਕੋਈ ਊਂ ਕੋਈ ਨਸ਼ਾ ਨਹੀਂ ਕਹਿ ਸਕਦੇ ਆਪਾਂ ਕਬੱਡੀ 'ਚ ਵੀ ਨਸ਼ਾ ਹੈਗਾ ਜੀ।
ਹੂੰ। ਇਹਦੇ 'ਚ ਬਈ ਟੀਮ ਦੇ ਵਿੱਚ ਰਹੇ ਤੁਸੀਂ ਜ਼ਿਆਦਾ ਜਾਂ ਓਪਨ ਖੇਡੇ ਜ਼ਿਆਦਾ?
ਇਹ ਜੀ ਮੈਂ ਜ਼ਿਆਦਾ ਵੇਟਾਂ 'ਚ ਖੇਡਿਆ ਜੀ 80 ਤੱਕ, ਅਤੇ ਓਪਨ ਤਾਂ ਹੁਣ ਮੈਂ 2021 ਤੋਂ 22 ਤੋਂ ਸ਼ੁਰੂ ਕਰਿਆ ਜੀ ਦੁਬਾਰੇ, ਜਦੋਂ ਦੁਬਾਰੇ ਖੇਡਣ ਲੱਗਿਆ ਜੀ ਮੈਂ।
ਅੱਛਾ। ਹੂੰ ਹੂੰ। ਮੇਰਾ ਦੂਜਾ ਸਵਾਲ ਗੈਂਗਸਟਰਵਾਦ ਤੇ ਸੀ, ਉਹਦੇ ਬਾਰੇ ਕੀ ਸੋਚਦੇ ਹੋ?
ਹਾਂਜੀ।
ਬਹੁਤ ਵੱਡੇ ਵੱਡੇ ਨਾਮੀ ਪਲੇਅਰਾਂ ਦੀ ਮੌਤ ਵੀ ਹੋਈ ਤੇ ਉਸ ਚੀਜ਼ ਦੇ ਕਰਕੇ ਵੀ ਉਦੋਂ ਵੀ ਇੱਕ ਵਾਰ ਕਬੱਡੀ ਤੇ ਸਵਾਲ ਉੱਠਿਆ, ਇੱਕ ਵਾਰ ਡਰ ਬੈਠਾ ਨੌਜਵਾਨਾਂ ਦੇ ਮਨਾਂ ਦੇ ਵਿੱਚ ਕਿ ਮਸ਼ਹੂਰੀ ਲਾ ਲਓ ਜਾਂ ਕਬੱਡੀ ਲਾ ਲਓ।
ਹਾਂਜੀ। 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 ਹਾਂਜੀ, ਇਹ ਤਾਂ ਜੀ ਨਹੀਂ ਕਹਿ ਸਕਦੇ ਕੁਛ। ਕੋਈ ਕਈ ਵਾਰੀ ਮਾੜੀ ਮੋਟੀ ਕਿਸੇ ਨਾਲ ਜਾਂ ਲਾਗ ਡਾਟ ਹੁੰਦੀ ਹੈ ਜਿਵੇਂ ਜੀ, ਉਵੇਂ ਚੱਕਰ ਹੋ ਸਕਦਾ ਜੀ, ਊਂ ਤਾਂ ਨਹੀਂ ਕੋਈ ਐਡੀ ਗੱਲ ਕੋਈ।
ਹੂੰ ਹੂੰ
ਵੀ ਵਧੀਆ ਖੇਡਦੇ ਪਲੇਅਰ, ਠੀਕ ਹੈ, ਆਪਦਾ ਘਰੋਂ ਜਾਂਦੇ ਘਰੋਂ ਆਉਂਦੇ ਆ ਜੀ ਵਧੀਆ ਖੇਡ ਕੇ।
ਹੂੰ। ਖੇਡ ਨੂੰ ਖੇਡ।
ਜੇ ਕਹਿ ਦਈਏ ਜੇ ਕੋਈ ਜੈਲਸੀ ਹੋ ਜੇ ਜਿਵੇਂ ਕਿਸੇ ਪਲੇਅਰ ਨਾਲ ਜਾਂ ਊਂ ਵੀ ਕੋਈ ਬਾਹਰਲਿਆਂ ਦੀ ਕੋਈ ਊਂ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ ਵੀ ਊਂ ਇੰਨਾ ਕੋਈ ਉਹ ਨਹੀਂ ਜੀ।
ਹੂੰ। ਜੈਲਸੀ ਮਤਲਬ ਕਿਸ ਤਰ੍ਹਾਂ ਦੀ ਵੀ ਜੇ ਕੋਈ?
ਵੀ ਕਈ ਵਾਰੀ ਕੋਈ ਲੱਗਦਾ ਹੁੰਦਾ ਜੀ ਜਿਵੇਂ ਕਿਸੇ ਨਾਲ ਨਹੀਂ ਬਣਦੀ ਹੁੰਦੀ ਜੀ, ਤਾਂ ਕਰਕੇ ਜੀ।
ਹੂੰ ਹੂੰ। ਕੁਛ ਕੁ ਵੈਰ ਖੇਡ ਕਰਕੇ ਹੀ ਪਏ ਹੁੰਦੇ ਆ, ਜਾਂ ਮੰਨ ਲਓ ਕੋਈ ਕਿਸੇ ਨੂੰ ਕਦੇ ਰੇਡ ਤੇ ਲਾ ਲਓ ਜਾਂ ਕੈਮਰਿਆਂ ਤੇ ਲਾ ਲਓ, ਜਾਂ ਕਈ ਵਾਰੀ ਕਿਸੇ ਪਲੇਅਰ ਨੇ ਥੱਪੜ ਲਾ ਦਿੰਦਾ ਦੂਜੇ ਪਲੇਅਰ ਦੇ, ਇੱਦਾਂ ਇੱਦਾਂ ਦੀ ਲਾਗ ਡਾਟ ਨੂੰ ਫਿਰ ਗਾਂਹ ਜਾ ਕੇ ਕਤਲਾਂ ਦਾ।
ਹਾਂਜੀ ਹਾਂਜੀ। ਨਹੀਂ, ਇੱਦਾਂ ਦੀ ਲਾਗ ਡਾਟ ਮੈਨੂੰ ਨਹੀਂ ਵੀ ਇੱਦਾਂ ਦੀ ਨਹੀਂ ਕਹਿ ਸਕਦੇ, ਕਿਉਂਕਿ ਕਬੱਡੀ ਦੇ ਵਿੱਚ ਕੁਛ ਮਰਜ਼ੀ ਵੀ ਥੱਪੜ ਥੁੱਪੜ ਕਿੰਨਾ ਮਰਜ਼ੀ ਹੋ ਜਾਈਏ, ਵੀ ਉਹ ਕੋਈ ਅਗਲਾ ਬਾਹਰ ਜਾ ਕੇ ਉਹੋ ਜਿਹੇ ਹੋ ਜਾਂਦੇ ਪਲੇਅਰ, ਕੋਈ ਨਹੀਂ ਐਂ ਕਰਦਾ ਵੀ ਹਜੇ ਤੱਕ ਤਾਂ ਦੇਖਿਆ ਨਹੀਂ ਕੁਛ।
ਹੂੰ ਹੂੰ ਹੂੰ। ਨਹੀਂ, ਮੈਂ ਇਹਨੂੰ ਕੰਪੈਰੀਜ਼ਨ ਲੈ ਕੇ ਚੱਲ ਰਹੀ ਹਾਂ। ਜੇ ਕ੍ਰਿਕਟ ਹੈ, ਉਹਦੇ ਵਿੱਚ ਕਦੇ ਵੀ ਇਹੋ ਜਿਹਾ ਕੁਝ ਨਹੀਂ ਆਇਆ, ਪਰ ਕਬੱਡੀ ਦੇ ਉੱਤੇ ਕਿੰਤੂ ਪਰੰਤੂ ਕਈ ਵਾਰ ਉੱਠੀ।
ਹਾਂਜੀ। ਹਾਂਜੀ। ਕਬੱਡੀ ਦੇ ਬਸ ਜੀ ਮਾਂ ਖੇਡ ਕਰਕੇ ਜ਼ਿਆਦਾ ਹੋ ਜਾਂਦਾ, ਇੱਕ ਸ਼ੌਂਕ ਪੰਜਾਬੀਆਂ ਦਾ ਮੇਨ ਇਹੀ ਹੈ ਜੀ ਕਬੱਡੀ, ਜ਼ਿਆਦਾ ਵਹਿੰਦੇ ਆ, ਬਸ ਚੀਕਾਂ ਰੌਲੀ ਵੱਧ ਪੈਂਦੀ ਹੈ ਜੀ ਇਹਦਾ ਕਰਕੇ।
ਹੂੰ ਹੂੰ ਹੂੰ। ਅੱਛਾ, ਤੁਸੀਂ ਨਹੀਂ ਸੋਚਿਆ ਕਿ?
ਹਾਂਜੀ, ਜਦੋਂ ਕੋਈ ਜੱਫਾ ਲਾ ਦਿੰਦਾ ਕੋਈ ਤਕੜਾ ਜਾਫੀ ਤਕੜੇ ਰੇਡਰ ਨੂੰ, ਤਾਂ ਕਰਕੇ ਜੀ ਰੌਲਾ ਵੱਧ ਪੈ ਜਾਂਦਾ, ਤਾਂ ਹੀ ਐਂ ਹੋ ਜਾਂਦਾ ਜੀ।
ਹੂੰ ਹੂੰ ਹੂੰ। ਮਤਲਬ ਪੰਜਾਬੀਆਂ ਨੇ ਇੱਕ ਜ਼ੋਰ ਵਾਲਾ ਉਹ ਦਿਖਾਉਣਾ ਹੁੰਦਾ ਵੀ ਅਸੀਂ ਜ਼ੋਰ ਦਿਖਾਉਣਾ ਉਹਦਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਕਦੇ ਇਹ ਨਹੀਂ ਸੋਚਿਆ ਕਿ ਵੀ ਉਸ ਪਾਸੇ ਬਹੁਤ ਜ਼ਿਆਦਾ ਸ਼ੋਹਰਤ ਹੈ, ਬਹੁਤ ਪੈਸਾ ਹੈ, ਮਤਲਬ ਹੋਰ ਸਾਰੀਆਂ ਖੇਡਾਂ ਦੇ ਵਿੱਚ ਬਹੁਤ ਪੈਸਾ ਬਣਦਾ, ਬਹੁਤ ਸ਼ੋਹਰਤ ਬਣਦੀ ਹੈ, ਜਿਵੇਂ ਆਪਣੇ ਇੱਥੋਂ ਪੰਜਾਬ ਤੋਂ ਖਰੜ ਦਾ ਮੁੰਡਾ ਸੀ, ਕ੍ਰਿਕਟ ਦੇ ਵਿੱਚ ਸਿਲੈਕਟ, ਅਰਸ਼ਦੀਪ ਸਿਲੈਕਟ ਹੋਇਆ, ਤੇ ਤੁਸੀਂ ਕਦੇ ਇਹ ਚੀਜ਼ਾਂ ਨਹੀਂ ਸੋਚੀਆਂ ਕਿ ਵੀ ਸਾਡੇ ਵਾਲੀ ਗੇਮ ਨਾ ਉਹ ਚੀਜ਼ ਜ਼ਿਆਦਾ ਵਧੀਆ, ਤੇ ਬਹੁਤ ਛੋਟੀ ਉਮਰ ਦੇ ਵਿੱਚ ਬੰਦਾ ਚੱਕਿਆ?
ਹਾਂਜੀ। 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 ਹਾਂਜੀ, ਆਈ ਹੈ ਜੀ ਫੋਟੋ। ਨਹੀਂ ਨਹੀਂ, ਇਹ ਤਾਂ ਕਦੇ ਦਿਮਾਗ 'ਚ ਹੀ ਨਹੀਂ ਆਈ ਜੀ। ਬਸ ਕਬੱਡੀ 'ਚ ਵੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਕੁਛ ਹੈ ਜੀ, ਜੇ ਬੰਦਾ ਮਿਹਨਤ ਕਰੇ ਦਿਲੋਂ ਤਾਂ ਵਧੀਆ ਖੇਡੇ, ਕਬੱਡੀ 'ਚ ਬਹੁਤ ਨਾਮ ਬਣਦਾ ਜੀ।
ਹੂੰ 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 ਹੂੰ। ਪਰ ਜੇ ਜਿਵੇਂ ਤੁਹਾਨੂੰ ਸੱਟ ਨੇ ਬਹੁਤ ਸਾਲ ਪਿੱਛੇ ਕਰਤਾ, ਹਾਲਾਂਕਿ ਅੱਜ ਸ਼ਾਇਦ ਤੁਸੀਂ ਵੀ ਵਿਦੇਸ਼ਾਂ 'ਚ ਖੇਡ ਰਹੇ ਹੁੰਦੇ, ਹਨਾ?
ਹਾਂਜੀ। ਹਾਂ, ਸ਼ਾਇਦ ਹੋਰ ਗੱਲ ਹੋਣੀ ਜੀ।
ਸੋ ਇਹ ਬਹੁਤ ਵੱਡਾ ਰਿਸਕੀ ਕੰਮ ਆ, ਤੇ ਹਰੇਕ ਪਲੇਅਰ ਜਦੋਂ ਵੀ ਅਸੀਂ ਕਿਸੇ ਦੀ ਇੰਟਰਵਿਊ ਕਰਦੇ ਹਾਂ ਤਾਂ ਉਹਦਾ ਇਹੀ ਕਹਿਣਾ ਹੁੰਦਾ ਵੀ ਸਾਨੂੰ ਸੱਟ ਨੇ ਮਾਰ ਲਿਆ।
ਹਾਂਜੀ, ਸੱਟ ਨੇ ਬਹੁਤ ਜ਼ਿਆਦਾ ਪਿੱਛੇ ਪਾਤਾ ਜੀ, ਜਮਾਂ ਹੀ ਬਸ ਜ਼ਿੰਦਗੀ ਦਾ ਕਹਿੰਦੇ ਹੁੰਦੇ ਪਾਸਾ ਹੀ ਪਲਟ ਗਿਆ ਜੀ।
ਹੂੰ ਹੂੰ।
ਸ਼ਾਇਦ ਗੱਲ ਹੋਰ ਹੁੰਦੀ ਜੇ ਸੱਟ ਨਾ ਵੱਜਦੀ ਜਾਂ ਵੀ ਮੌਕੇ 'ਤੇ ਟ੍ਰੀਟਮੈਂਟ ਹੋ ਜਾਂਦਾ ਜੀ, ਫਿਰ ਵੀ ਸ਼ਾਇਦ ਕੁਛ ਫਰਕ ਪੈ ਜਾਂਦਾ ਜੀ, ਫਿਰ ਗੇਮ ਨਾ ਛੁੱਟਦੀ ਜੀ।
ਹੂੰ। ਬਾਈ ਕੁਲਦੀਪ, ਕਿੱਥੇ ਕਿੱਥੇ ਤੁਸੀਂ ਖੇਡੇ ਕਬੱਡੀ?
ਅਸੀਂ ਭੈਣੇ ਬਹੁਤ ਚਾਰੇ ਪਾਸੇ ਏਰੀਏ 'ਚ ਸਾਰੇ ਪਾਸੇ ਖੇਡੇ ਹਾਂ ਵੈਸੇ, ਹਰਿਆਣਾ, ਹਾਂਜੀ ਹਾਂਜੀ, ਰਾਜਸਥਾਨ ਅਤੇ ਇੱਧਰ ਜਲੰਧਰ, ਦੁਆਬਾ ਏਰੀਆ, ਮਾਝਾ ਏਰੀਆ, ਸਾਰੇ ਏਰੀਏ 'ਚ ਹੀ ਖੇਡੇ ਤਕਰੀਬਨ।
ਹੂੰ। ਹਰਿਆਣਾ 'ਚ ਵੀ? ਅੱਛਾ, ਤੇ ਪੰਜਾਬ? ਹੂੰ। ਬਈ ਜਿਹੜੇ ਜਿਵੇਂ ਕਹਿੰਦੇ ਹੁੰਦੇ ਨਾ ਛੋਟੇ ਛੋਟੇ ਘਰਾਂ ਦੇ, ਮਤਲਬ ਕਹਿ ਸਕਦੇ ਹਾਂ ਵੀ ਕੁੱਲੀਆਂ ਦੇ ਲਾਲ ਹੁੰਦੇ ਆ, ਇਹਨਾਂ ਨੂੰ ਇੱਕ ਚੀਜ਼ ਦੀ ਬਹੁਤ ਦਿੱਕਤ ਆਉਂਦੀ ਹੈ ਵੀ ਇਹਨਾਂ ਨੇ ਖੇਡਣ ਜਾਣਾ ਹੁੰਦਾ ਪਰ ਮੌਕੇ ਤੇ ਕਈ ਵਾਰੀ ਜਾਣ ਜੋਗਾ ਕਿਰਾਇਆ ਨਹੀਂ ਹੁੰਦਾ।
ਹਾਂਜੀ ਹਾਂਜੀ
ਕਦੇ ਇਹੋ ਜਿਹੀਆਂ ਚੀਜ਼ਾਂ ਫੇਸ ਕੀਤੀਆਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਾਰੀ ਹੋਇਆ ਜੀ।
ਹਾਂ।
ਕਈ ਵਾਰੀ ਬੱਸਾਂ 'ਚ ਲੁੱਕ ਕੇ ਜਾਣਾ ਛੋਟੇ ਹੁੰਦਿਆਂ ਨੇ।
ਅੱਛਾ, ਲੁੱਕ ਕੇ ਜਾਣਾ।
ਹਾਂ, ਥੱਲੇ ਬਹਿ ਜਾਣਾ ਜੀ, ਤਾਂ ਚੜ੍ਹ ਜਾਣਾ ਜਾਂ ਵੀ ਪਹਿਲਾਂ ਹੀ ਉਤਰ ਜਾਣਾ, ਬਹੁਤ ਜ਼ਿਆਦਾ ਹੁੰਦੀਆਂ ਰਹੀਆਂ ਜੀ।
ਹਾਂ ਹਾਂ। ਅੱਛਾ, ਚੱਲਦੀ ਬੱਸ ਤੋਂ ਹੀ ਉਤਰ ਜਾਣਾ?
ਨਹੀਂ ਜਲਦੀ ਜਿਵੇਂ ਪਤਾ ਵੀ ਹੁਣ ਅੱਡੇ 'ਤੇ ਹੌਲੀ ਹੋਊਗੀ ਰੁਕੂਗੀ, ਪਹਿਲਾਂ ਪੌੜੀ 'ਤੇ ਖੜ੍ਹ ਜਾਣਾ ਜੀ, ਭੱਜ ਕੇ ਫਿਰ ਉਤਰ ਜਾਣਾ ਜੀ।
ਅੱਡੇ ਤੇ ਰੁਕ ਹੌਲੀ ਹੋਊਗੀ। ਅੱਛਾ, ਤੇ ਕਦੇ ਫੜੇ ਨਹੀਂ ਗਏ?
ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਫੜੇ ਨਹੀਂ ਗਏ ਜੀ ਕਦੇ।
ਅੱਛਾ, ਪਰ ਵੇਖੋ ਵੀ ਜਿਵੇਂ ਜਾਂਦੇ ਸੀ ਆਪਦੇ ਕੰਮ ਨੂੰ ਹਨਾ, ਜਾਂ ਕਿਵੇਂ ਵੀ, ਇਹ ਚੀਜ਼ਾਂ ਬਹੁਤ ਬਹੁਤ ਤਕਲੀਫ ਦਿੰਦੀਆਂ।
ਹਾਂਜੀ
ਹਾਲਾਂਕਿ ਹਲੇ ਵੀ ਤੁਸੀਂ ਜਦੋਜਹਿਦ ਕਰ ਹੀ ਰਹੇ ਹੋ, ਅਜੇ ਵੀ ਕੋਈ ਬਹੁਤੇ ਹਾਲਾਤ ਨਹੀਂ ਸੁਧਰੇ ਹੋਣੇ।
ਹਾਂਜੀ। ਨਹੀਂ ਜੀ, ਊਂ ਠੀਕ ਹੈ, ਵਧੀਆ ਹਾਲਾਤ, ਕੁਛ ਪੂਰਾ ਨਹੀਂ ਕਹਿ ਸਕਦੇ।
ਹੁਣ ਮਦਦ ਕਰ ਦਿੰਦੇ ਆ, ਜਾਣ ਪਛਾਣ ਹੋ ਗਈ ਆ।
ਹਾਂਜੀ, ਜਿੰਨੇ ਭਰਾ ਸਰਕਲ 'ਚ ਆਪਣੇ ਵੀ ਹੈਗੇ ਆ ਦੋਸਤ ਮਿੱਤਰ, ਸਭ ਸਹਿਯੋਗ ਦਿੰਦੇ ਆ ਵਧੀਆ, ਅਤੇ ਉਹਨਾਂ ਦੀਆਂ ਦੁਆਵਾਂ ਨਾਲ ਖੇਡੀ ਜਾਂਦੇ ਬਸ ਜੀ, ਲੱਗੇ ਵੇ ਆ।
ਹੂੰ ਹੂੰ।
ਜਦੋਂ ਕਹਿ ਤਾ ਉਹਨਾਂ ਨੇ ਆਪਾਂ ਹਟ ਜਾਂਗੇ ਜੀ।
ਆਪਾਂ ਨੂੰ ਕੋਈ ਵੀ ਕਿੱਡਾ ਹੀ ਜ਼ਰੂਰੀ ਕੰਮ ਹੋਵੇ, ਜੇ ਆਪਣੇ ਜੇਬ 'ਚ ਪੈਸਾ ਨਹੀਂ, ਆਪਾਂ ਟਾਲ ਕਰ ਦਿੰਦੇ ਆ ਵੀ ਆਪਾਂ ਜਾਣਾ ਹੀ ਨਹੀਂ, ਚਾਹੇ ਸ਼ਹਿਰ ਹੀ ਜਾਣਾ ਇਹੋ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਐਸੀ ਕਿਹੜੀ ਚੀਜ਼ ਸੀ ਜਿਹੜੀ ਇੰਨਾ ਖਿੱਚ ਕੇ ਲਿਜਾਂਦੀ ਸੀ ਕਿ ਭਲਾ ਕਿਰਾਇਆ ਹੈ ਨਹੀਂ, ਲੁੱਕ ਕੇ ਜਾ ਵੜਾਂਗੇ ਬੱਸ ਤੇ?
ਬਸ ਜੀ, ਇੰਨਾ ਲੋਕਾਂ ਦਾ ਪਿਆਰ ਹੀ ਹੋ ਜਾਂਦਾ ਜੀ ਵੀ ਜਾਈਏ ਉੱਥੇ ਅਤੇ ਖੇਡੀਏ, ਬਸ ਵੇਖਣਗੇ ਸਾਨੂੰ ਖੇਡਦੇ ਨੂੰ।
ਹੂੰ ਹੂੰ ਹੂੰ। ਇੰਨੇ ਮੈਂਟਲੀ ਪ੍ਰੈਸ਼ਰ 'ਚ ਖੇਡਿਆ ਜਾਂਦਾ ਸੀ ਵੀ ਜਾਂ ਮੁੜਨ ਦਾ ਨਹੀਂ ਪਤਾ, ਕਿਉਂਕਿ ਆਏ ਹੀ ਪਹਿਲਾਂ ਮਸਾਂ ਲੁਕ ਲੁੱਕ ਕੇ ਆ, ਵਾਪਸੀ ਵੀ ਕਰਨੀ ਆ।
ਹਾਂਜੀ, ਉਦੋਂ ਬਸ ਜੀ ਉਦੋਂ ਉਮਰ ਹੀ ਇਹ ਜਿਹੀ ਹੁੰਦੀ ਸੀ ਬਸ ਵੀ ਕੋਈ ਚੱਕਰ ਨਹੀਂ, ਮੈਂ ਤਾਂ ਖੇਡਣ ਜਾਣਾ ਹੀ ਜਾਣਾ, ਭਾਵੇਂ ਹਨੇਰਾ ਹੀ ਹੋ ਜੇ, ਤੁਰ ਕੇ ਆ ਜਾਂਗੇ, ਐਂ ਹੁੰਦਾ ਸੀ।
ਹੂੰ ਹੂੰ। ਕਿੰਨਾ ਕੁ ਟਾਈਮ ਦਿੰਦੇ ਹੁੰਦੇ ਸੀ ਗੇਮ ਨੂੰ ਜਦੋਂ ਪ੍ਰੈਕਟਿਸਾਂ ਕਰਦੇ ਸੀ?
ਗੇਮ ਨੂੰ ਜੀ ਫੁੱਲ ਹੀ ਟਾਈਮ ਦਿੰਦੇ ਸੀ। ਸਵੇਰੇ ਸੁਬਾਹ 4 ਵਜੇ ਤੋਂ ਲੈ ਕੇ 6-7 ਵਜੇ ਤੱਕ, ਸ਼ਾਮ ਨੂੰ ਫੇਰ ਜੀ ਗਰਾਊਂਡ 5 ਤੋਂ 7 ਗਰਮੀ 'ਚ, ਕਈ ਵਾਰੀ 2 ਘੰਟੇ, ਕਈ ਵਾਰੀ 3 ਘੰਟੇ।
ਹੂੰ ਹੂੰ
ਗੇਮ ਮਿਹਨਤ ਬਹੁਤ ਜ਼ਿਆਦਾ ਲਾਈ ਹੈ ਜੀ, ਮਿਹਨਤ ਪੂਰੀ ਲਾਉਂਦੇ ਰਹੇ ਜੀ।
ਹੂੰ ਹੂੰ। ਫਿਰ ਇਹਦੇ ਵਿੱਚੋਂ ਸਿਰਫ ਨਾਮ ਹੀ ਬਣਾ ਸਕੇ ਜਾਂ ਕੁਝ ਹੋਰ ਵੀ?
ਹਾਂਜੀ, ਹੁਣ ਤਾਂ ਜ਼ਿਆਦਾਤਰ ਨਾਮ ਹੀ ਕਹਿ ਸਕਦੇ ਹਾਂ ਜੀ, ਨਾਮ ਹੀ ਬਣਾ ਸਕੇ ਹਾਂ।
ਹੂੰ। ਤੇ ਕੋਈ ਇਹੋ ਜਿਹੇ ਚਾਰ ਦੋਸਤ ਆਪਦਾ ਚੰਗੇ ਵੇਲੇ 'ਚ ਬੰਦਾ ਇਕੱਠੇ ਕਰਦਾ ਜਿਹੜਾ ਮਾੜੇ ਟਾਈਮ 'ਚ ਸਾਥ ਦੇਣ?
ਹਾਂਜੀ, ਦੋਸਤ ਮੇਰੇ ਬਹੁਤ ਆ ਜੀ, ਸਾਥ ਦਿੰਦੇ ਆ ਨਾਲ, ਜਿੰਨੇ ਵੀ ਸਰਕਲ 'ਚ ਬਣੇ ਵੇ ਆ, ਕਬੱਡੀ ਥਰੂ ਬਣੇ ਆ ਜਿਹੜੇ ਕਹਿ ਸਕਦੇ ਹਾਂ, ਜਿਵੇਂ ਹੁਣ ਜਿਉਂਦਾਂ ਤੋਂ ਮੁੰਡੇ ਆ, ਸਰਨੀ, ਨਿੱਕੇ ਹਰੇ, ਉਹ ਸਾਰੀ ਟੀਮ ਵੀ ਵਧੀਆ ਆਪਾਂ ਨੂੰ ਸਹਿਯੋਗ ਦਿੰਦੀ ਆ, ਅਸੀਂ ਵਰਤਦੇ ਵੀ ਹਾਂ।
ਹੂੰ ਹੂੰ ਹੂੰ
ਅਤੇ ਠੀਕਰੀ ਵਾਲੇ ਦੇ ਮੁੰਡੇ ਹੋ ਗਏ, ਮੌੜ ਨਾਭੇ ਦੇ ਮੁੰਡੇ ਹੋ ਗਏ ਜੀ, ਪਾਲਾ ਹਾਂਡਾ ਜੀ, ਅਤੇ ਪਿੰਡੋਂ ਆ ਜੀ ਮੁੰਡੇ ਦੋਸਤ ਮੇਰੇ ਖਾਸ, ਹਰਪ੍ਰੀਤ ਮੁੰਡਾ, ਪੀਤਾ, ਲਾਡੀ, ਹੈਪੀ, ਅਤੇ ਸਾਰੇ ਭਰਾ ਨਾਲ ਖੜ੍ਹਦੇ ਆ, ਵਧੀਆ ਸਹਿਯੋਗ ਦਿੰਦੇ ਆ ਜੀ।
ਹੂੰ ਹੂੰ। ਹੂੰ। ਹੂੰ।
ਬਾਕੀ ਸਭ ਤੋਂ ਵੱਡਾ ਸਹਿਯੋਗ ਮੇਰਾ ਜੀ ਉਹਨਾਂ ਦਾ ਕਾਲੀ ਮਲੂਕਾ ਅਤੇ ਰਾਜ ਕਰਨ ਦਾ ਜੀ, ਬਹੁਤ ਜ਼ਿਆਦਾ ਉਹਨਾਂ ਦੁਬਾਰੇ ਉਠਾਉਣ 'ਚ ਮੈਨੂੰ।
ਜਦੋਂ ਬਈ ਜਦੋਂ ਰੇਸ ਦੇ ਵਿੱਚ ਹੁੰਨੇ ਆ ਤੇ ਆਪਣਾ ਕੋਈ ਸਾਥੀ ਪਿੱਛੇ ਰਹਿ ਜੇ ਤੇ ਮੁੜ ਕੇ ਉਹਦੀ ਕੋਈ ਸਾਰ ਨਹੀਂ ਲੈਂਦਾ। ਹਰੇਕ ਬੰਦੇ ਆਪਦੀ ਰੱਸੀ ਵੱਲ ਦੇਖਦੇ ਆ, ਆਪਦੀ ਜਿੱਤ ਵੱਲ ਵੇਖਦੇ ਆ।
ਹਾਂਜੀ।
ਤੁਹਾਡੇ ਨਾਲ ਜਿਹੜੇ ਖੇਡਦੇ ਸੀ ਉਹ ਅੱਜ ਵੀ ਨਾਲ ਹੈ, ਮਿਲਦੇ ਵਰਤਦੇ ਆ ਜਾਂ ਨਹੀਂ?
ਹਾਂਜੀ ਹਾਂਜੀ, ਸਾਰੇ ਮਿਲਦੇ ਵਰਤਦੇ ਆ ਜੀ, ਜਿਨ੍ਹਾਂ ਨਾਲ ਸੀਗੇ ਪਹਿਲਾਂ ਖੇਡਦੇ।
ਅੱਛਾ। ਹੂੰ।
ਕੁਛ ਕੁ ਚਲੋ ਹੁੰਦੇ ਆ ਜੋ ਵੀ ਨਹੀਂ ਪਾਸੇ ਹੋ ਗਏ, ਅਤੇ ਨਹੀਂ ਤਕਰੀਬਨ ਸਾਰੇ ਹੀ ਹੈਗੇ ਆ ਜਿੰਨੇ ਕੁ ਵੀ ਖੇਡੇ ਨਾਲ, ਜਿਨ੍ਹਾਂ 'ਚ ਮੈਂ ਟੀਮਾਂ 'ਚ ਖੇਡਿਆ, ਬਹੁਤ ਜ਼ਿਆਦਾ ਟੀਮਾਂ 'ਚ ਖੇਡਿਆ ਜੀ, ਅਤੇ ਸਾਰੇ ਵਧੀਆ ਵਰਤਦੇ ਆ ਜੀ।
ਹੂੰ। ਜਿਵੇਂ ਉਹ ਕਹਿੰਦੇ ਕਾਲਜ ਵਾਲੀ ਜੀਟੀ ਰੋਡ ਤੋਂ ਕਿੰਨੇ ਰਾਹ ਨਿਕਲੇ, ਤੁਹਾਡੇ ਨਾਲ ਦੇ ਬੰਦੇ ਬੰਦੇ ਕਿੱਧਰ ਕਿੱਧਰ ਗਏ?
ਹਾਂਜੀ ਹਾਂਜੀ। ਬਸ ਜੀ ਕੋਈ ਖੇਡਦੇ ਛੱਡ ਕੇ ਗੇਮ ਜੀ, ਕੋਈ ਬਾਹਰ ਜਾ ਵੜਿਆ ਜੀ, ਕੋਈ ਕੰਮਾਂ ਕਾਰਾਂ 'ਚ ਬਿਜੀ ਹੋ ਗਿਆ ਜੀ, ਬਸ ਐਂ।
ਹੂੰ। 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 ਤੇ ਤੁਸੀਂ ਛੱਡਣਾ ਨਹੀਂ ਚਾਹੁੰਦੇ?
ਅਸੀਂ ਜੀ ਜਿੰਨਾ ਚਿਰ ਚੱਲੂ ਸਰੀਰ ਜੀ ਉਨਾ ਚਿਰ ਚਲਾਵਾਂਗੇ ਜੀ, ਖੇਡਾਂਗੇ।
ਹੂੰ।
ਖੇਡਣ ਦਾ ਜਨੂੰਨ ਆ ਜੀ ਆਪਾਂ ਨੂੰ ਅਤੇ ਖੇਡਣਾ ਜੀ ਪੂਰਾ।
ਹੂੰ। ਬਈ ਤੁਸੀਂ ਇੱਕ ਸੀਜ਼ਨ ਦੇ ਵਿੱਚ ਕਿੰਨੇ ਕੁ ਮੈਚ ਖੇਡਦੇ ਸੀ, ਕਿੰਨੇ ਕੁ ਉਹਨਾਂ ਚੋਂ ਜਿੱਤਦੇ ਸੀ, ਕਿੰਨੇ ਕੁ ਹਾਰਦੇ ਸੀ?
ਅਸੀਂ ਭੈਣੇ ਵੀ ਤਕਰੀਬਨ 100 ਕੁ ਦਾ ਮੈਚ ਖੇਡ ਹੀ ਜਾਂਦੇ ਸੀਗੇ। 100 ਚੋਂ ਜੇ ਅਸੀਂ 5 ਮੈਚ ਮਸਾਂ ਹਾਰਦੇ ਸੀਗੇ।
100 ਚੋਂ ਸਿਰਫ 5?
ਹਾਂਜੀ, 95 ਵੀ ਜਿੱਤਦੇ ਸੀਗੇ ਅਸੀਂ।
ਅੱਛਾ।
ਸਾਡੀ ਟੀਮ ਬਹੁਤ ਜ਼ਿਆਦਾ ਆਪੀ ਹੁੰਦੀ ਸੀ ਜੀ।
ਹੂੰ। ਉਸੇ ਕਰਕੇ ਮਤਲਬ ਇੰਨਾ ਨਾਮ ਹੈ ਜਿਹੜਾ ਉਹ ਬਣਿਆ।
ਹਾਂਜੀ, ਉਦੋਂ ਟੀਮਾਂ ਵੀ ਤਕਰੀਬਨ ਸਾਰੀਆਂ ਹੀ ਤਕੜੀਆਂ ਹੁੰਦੀਆਂ ਸੀ।
ਹੂੰ।
ਜਿਵੇਂ ਆਪਾਂ ਵੀ ਬੇਟਾਂ ਦੀਆਂ ਗੱਲ ਕਰੀਏ, ਤੁੰਗ ਵਾਲੀ ਦੀ ਟੀਮ ਬਹੁਤ ਤਕੜੀ ਹੁੰਦੀ ਸੀ ਅਤੇ ਗਾਜੀਆਣੇ ਦੀ ਟੀਮ ਪਿਰਥੀ ਵਰਗੇ ਬਹੁਤ ਜ਼ਿਆਦਾ ਤਕੜੇ ਹੁੰਦੇ ਸੀ ਇਹ ਵੀ, ਅਤੇ ਹੋਰ ਖਾਰੇ ਦੀ ਟੀਮ ਬਹੁਤ ਜ਼ਿਆਦਾ ਸੀ ਤਕੜੀ, ਭਲਾਈ ਆਣਾ, ਇੱਕ ਹਰੀਕਿਆਂ ਦੀ ਟੀਮ ਸੂਬੇ ਵਰਗੇ, ਤਕਰੀਬਨ ਸਾਰੀਆਂ ਟੀਮਾਂ ਵਧੀਆ ਹੁੰਦੀਆਂ ਸੀਗੀਆਂ।
ਹੂੰ। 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 ਅੱਛਾ। ਚੰਗੀ ਚੰਗੀ ਜਿਵੇਂ ਕਰੀਮ ਚੱਕਦੇ ਹੁੰਦੇ ਆ, ਉਹਨਾਂ ਬੰਦਿਆਂ ਨੂੰ ਤਾਂ ਬਹੁਤ ਛੇਤੀ ਜਿਹੜੇ ਆ ਚੱਕ ਲੈਂਦੇ ਆ, ਤੇ ਤੁਸੀਂ ਕਿੱਥੇ ਰਹਿ ਗਏ ਜਾਂ ਮੌਕਾ ਨਹੀਂ ਮਿਲਿਆ?
ਹਾਂਜੀ, ਅਸੀਂ ਜੀ ਬਸ ਇੱਕ ਤਾਂ ਪਹਿਲਾਂ ਜ਼ਿਆਦਾ ਵੇਟ ਖੇਡੇ, ਜਿਹਦੇ ਨੂੰ ਵੀ ਓਪਨ ਦੀ ਤਿਆਰੀ ਕਰਨੀ ਸੀ, 75-80 ਦੇ ਮੈਚ ਬਹੁਤ ਤਗੜੇ ਖੇਡਦੇ ਰਹੇ।
ਹੂੰ। ਹੂੰ।
ਉਦੋਂ ਬਾਅਦ ਬਸ ਵੀ ਉਹੀ ਸੱਟ ਦਾ ਕਾਰਨ ਮੇਨ ਇਹੀ ਆ ਗਿਆ ਜੀ ਮੂਹਰੇ, ਇਹਦੇ ਕਰਕੇ ਪਿੱਛੇ ਰਹਿ ਗਏ ਬਸ।
ਹੂੰ। ਹੂੰ। ਜਿਵੇਂ ਬਾਈ ਤੁਸੀਂ ਗੱਲ ਕੀਤੀ ਵੀ ਮੈਨੂੰ ਸੱਟ ਨੇ ਪਿੱਛੇ ਕੀਤਾ, ਇਹ ਕਿਵੇਂ ਲੱਗੀ ਸੀ, ਕਿੱਥੇ ਖੇਡਣ ਗਏ ਸੀ?
ਹਾਂਜੀ ਭੈਣੇ। ਇਹ ਭੈਣੇ ਸੱਟ ਮੇਰੇ 2010 'ਚ ਲੱਗੀ ਸੀਗੀ। ਅਸੀਂ ਖੇਡਣ ਗਏ ਸੀ ਰਾਮਗੜ੍ਹ, ਚੁੰਗਾ ਮੁਕਤਸਰ 'ਚ ਪਿੰਡ ਪੈਂਦਾ, ਅਤੇ ਸ਼ਾਇਦ ਸਾਡਾ ਦੂਜਾ ਤੀਜਾ ਮੈਚ ਸੀਗਾ ਖਾਰੇ ਦੀ ਟੀਮ ਨਾਲ।
ਹੂੰ। ਹੂੰ।
ਉਹਨਾਂ 'ਚ ਪਲੇਅਰ ਖੇਡਦਾ ਸੀ ਇੱਕ ਬਾਹਰੋਂ ਪਲੇਅਰ ਖੇਡ ਸਕਦਾ ਸੀ, ਅਤੇ ਕਾਲੂ ਬੰਦ ਰੋਡ ਵਾਲਾ ਬਹੁਤ ਤਕੜਾ ਜਾਫੀ ਸੀ ਉਹ ਵੀ ਆਪਦੇ ਸਮੇਂ ਦਾ, ਅਤੇ ਸਾਡੇ ਨਾਲ ਬਚੀ ਦਿਉਣ ਤੋਂ।
ਹੂੰ। ਹੂੰ। ਹੂੰ।
ਅਤੇ ਉਦੋਂ ਉਹਨੇ ਨਾ ਗੋਡੇ ਨੂੰ ਮੇਰੇ ਨੂੰ ਕੈਂਚੀ ਮਾਰ ਕੇ ਆਪਦੇ ਵੱਲ ਖਿੱਚ ਲਿਆ ਅਤੇ ਇੱਕਦਮ ਪੜਾਕਾ ਪੈ ਗਿਆ।
ਅੱਛਾ।
ਅਤੇ ਬਸ ਉਹ ਤੋਂ ਬਾਅਦ ਬਸ ਵੀ ਬਹੁਤ ਜ਼ਿਆਦਾ ਸੱਟ ਨੇ ਤੰਗ ਕਰਿਆ ਮੈਨੂੰ।
ਉੱਥੇ ਹੀ ਡਿੱਗ ਪਏ ਤੁਸੀਂ?
ਹਾਂਜੀ, ਉੱਥੇ ਡਿੱਗ ਪਏ ਸੀ।
ਹੂੰ
ਉਦੋਂ ਬਾਅਦ ਕਾਫੀ ਟਾਈਮ ਬਾਅਦ ਵੀ ਮਹੀਨਾ 2 ਮਹੀਨੇ ਰੈਸਟ ਕਰੀ, ਉਸ ਤੋਂ ਬਾਅਦ ਫੇਰ ਖੇਡਣ ਲੱਗੇ।
ਹੂੰ ਠੀਕ ਹੈ ਜੀ। ਤਾਂ ਇੱਕ ਪਾਸੇ ਸਰਕਾਰਾਂ ਦਾਅਵੇ ਕਰਦੀਆਂ ਕਿ ਖੇਡਾਂ ਵਤਨ ਪੰਜਾਬ ਦੀਆਂ, ਪਰ ਸਾਡੇ ਖਿਡਾਰੀ ਅੱਜ ਕਿਹੋ ਜਿਹੇ ਦੌਰ ਵਿੱਚੋਂ ਲੰਘ ਰਹੇ ਹੈ, ਇਹਦੇ ਬਾਰੇ ਗੱਲ ਕਰਨੀ ਵੀ ਲਾਜ਼ਮੀ ਸੀ। ਬਹੁਤ ਸਾਰੇ ਖਿਡਾਰੀ ਜਿਹੜੇ ਆਪਦੇ ਖੇਡ ਨੂੰ ਆਪਦੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੇ ਆ, ਜਿਹੜੇ ਸੱਟਾਂ ਦੀ, ਆਪਦੇ ਘਰ ਦੀਆਂ ਮਜ਼ਦੂਰੀਆਂ ਦੀ, ਮਜਬੂਰੀਆਂ ਦੀ ਪਰਵਾਹ ਨਹੀਂ ਕਰਦੇ, ਸਿਰਫ ਤੇ ਸਿਰਫ ਆਪਣੀ ਗੇਮ ਵੱਲ ਧਿਆਨ ਦਿੰਦੇ ਆ, ਉਹ ਕਿਸ ਤਰੀਕੇ ਨਾਲ ਰੁਲਦੇ ਫਿਰਦੇ ਆ। ਤਾਂ ਵੱਡੇ ਸਵਾਲ ਉੱਠਦੇ ਨੇ ਕਿ ਇਹਨਾਂ ਨੂੰ ਕੌਣ ਸਾਂਭੂਗਾ? 20-20 ਸਾਲ ਇੱਕ ਖੇਡ ਨੂੰ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਕੋਈ ਬੰਦਾ ਆਪਦੇ ਬਚਪਨ ਤੋਂ ਲੈ ਕੇ ਸਾਰੀ ਜਵਾਨੀ ਟਪਾ ਦਿੰਦਾ ਇੱਕੋ ਖੇਡ ਦੇ ਮਗਰ, ਪਰ ਉਹਦਾ ਕੁਝ ਨਹੀਂ ਬਣਦਾ। ਜੇ ਬਣਿਆ ਤਾਂ ਜਿੰਨਾ ਚਿਰ ਉਹ ਖੇਡਦਾ ਸੀ ਓਨਾ ਚਿਰ ਸਿਰਫ ਉਹਦਾ ਨਾਮ, ਨਾ ਉਹ ਘਰ ਦੇ ਵਿੱਚ ਕੁਝ ਬਣਾ ਸਕਿਆ, ਨਾ ਉਹ ਆਪਦੇ ਲਈ ਕੋਈ ਨੌਕਰੀ ਦਾ ਪ੍ਰਬੰਧ ਕਰ ਸਕਿਆ, ਨਾ ਉਹ ਵਿਦੇਸ਼ ਜਾ ਸਕਿਆ, ਤੇ ਅੱਜ ਵੀ ਉਹਦੇ ਅੰਦਰ ਜਿਹੜਾ ਜਨੂੰਨ ਹੈ ਉਹ ਉਹਨੂੰ ਟਿਕਣ ਨਹੀਂ ਦਿੰਦਾ।